ਕੁਝ ਬਿਹਤਰ ਹੋਣ ਦੀ ਸਾਨੂੰ ਸਾਰਿਆਂ ਨੂੰ ਉਡੀਕ ਰਹਿੰਦੀ ਹੈ। ਖਾਸ ਤੌਰ ਤੇ ਨਿਊਜ਼ੀਲੈਂਡ ਇਮੀਗ੍ਰੇਸ਼ਨ ਦੀਆਂ ਪਾਲਿਸੀਜ਼ ਦੇ ਉੱਤੇ ਜਦੋਂ ਚਰਚਾ ਹੁੰਦੀ ਹੈ, ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਉਹਦੇ ਵਿੱਚ ਜਿਹੜੇ ਮਾਹਰ ਲੋਕ ਨੇ, ਜਿਨ੍ਹਾਂ ਨੇ ਉਸ ਖੇਤਰ ਦੇ ਵਿੱਚ ਪੜ੍ਹਾਈ ਕੀਤੀ, ਤਜਰਬਾ ਹਾਸਲ ਕੀਤਾ ਤੇ ਬਹੁਤ ਸਾਰੇ ਭੈਣਾਂ ਭਰਾਵਾਂ ਦੇ ਬੇੜੇ ਪਾਰ ਲਾਏ, ਉਹਨਾਂ ਵਿੱਚੋਂ ਇੱਕ ਨੇ ਇਮੀਗ੍ਰੇਸ਼ਨ ਸਟਾਰ, ਜਿਹੜੇ ਕਿ ਸਾਡੇ ਆਪਣੇ ਨਗਰ ਪਾਪਾ ਟੋਇਟੇ ਦੀ ਸ਼ਾਨ ਨੇ। ਨੰਬਰ ਦੋ ਸੌ ਸਤਾਈ ਗ੍ਰੇਟ ਸਾਊਥ ਰੋਡ ਦੇ ਵਿੱਚ ਭਾਜੀ ਵਿਨੋਦ ਜੁਨੇਜਾ ਹੁਣਾਂ ਨੂੰ ਤੁਸੀਂ ਅਪਾਇੰਟਮੈਂਟ ਬਣਾ ਕੇ ਜਦੋਂ ਮਿਲਦੇ ਹੋ ਤੇ ਇੱਕ ਵਾਰ ਤਾਂ ਦੁੱਖ ਦੂਰ ਕਰ ਦਿੰਦੇ ਤੁਹਾਡੇ। ਉਹਨਾਂ ਦੀ ਮੇਨ ਗੱਲ ਮੈਨੂੰ ਜਿਹੜੀ ਪਸੰਦ ਹੈ ਉਹ ਇਹੀ ਆ ਕਿ ਉਹ ਤੁਹਾਡੀ ਭਾਸ਼ਾ ਬੋਲਦੇ ਆ ਤੇ ਕਦੇ ਵੀ ਤੁਹਾਨੂੰ ਢਹਿੰਦੀ ਕਲਾ 'ਚ ਨਹੀਂ ਜਾਣ ਦਿੰਦੇ, ਚਾਹੇ ਉਹ ਮਾਮਲਾ ਇਮੀਗ੍ਰੇਸ਼ਨ ਮਿਨਿਸਟਰ ਤੱਕ ਸਬਮਿਸ਼ਨ ਪਾਉਣ ਦਾ ਹੋਵੇ, ਚਾਹੇ ਉਹ ਤੁਹਾਡੇ ਵੀਜ਼ਾ ਕੈਟਾਗਰੀਜ਼ ਦੇ ਵਿੱਚ ਅਲੱਗ-ਅਲੱਗ ਜਿਹੜੀ ਨੌਲੇਜ ਆ ਉਹ ਤੁਹਾਡੇ ਤੱਕ ਟਰਾਂਸਪੇਰੈਂਟਲੀ ਪਹੁੰਚਾਉਣ ਦੀ ਗੱਲ ਹੋਵੇ। ਸੋ ਅੱਜ ਸਾਡੇ ਨਾਲ ਇੱਕ ਵਾਰ ਫੇਰ ਰੇਡੀਓ ਸਪਾਈਸ ਦੇ ਵਿਹੜੇ ਦੇ ਵਿੱਚ ਭਾਜੀ ਵਿਨੋਦ ਜੁਨੇਜਾ ਜੀ ਹਾਜ਼ਰ ਹੋ ਰਹੇ ਨੇ ਔਰ ਪੰਜਾਬ ਦੀ ਬਹੁਤ ਸੋਹਣੀ ਛੋਟੀ ਜਿਹੀ ਨਗਰੀ ਬੰਗਿਆਂ ਤੋਂ ਉਹਨਾਂ ਦਾ ਪਿਛੋਕੜ ਹੈ। ਖੁਦ ਵੀ ਇੱਕ ਮਾਈਗ੍ਰੈਂਟ ਦੇ ਤੌਰ ਤੇ ਇਸ ਮੁਲਕ ਦੇ ਵਿੱਚ ਉਹਨਾਂ ਨੇ ਉਸ ਨੂੰ ਆਪਣੀ ਮੰਜ਼ਿਲ ਦੇ ਤੌਰ ਤੇ ਚੁਣਿਆ ਤੇ ਕਾਮਯਾਬ ਹੋਏ। ਵਿਨੋਦ ਜੀ, ਬਹੁਤ ਬਹੁਤ ਮਿਹਰਬਾਨੀ ਸਮਾਂ ਦੇਣ ਦੇ ਲਈ। ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਤੇ ਲੋਹੜੀ ਮੁਬਾਰਕ।
ਸਤਿ ਸ਼੍ਰੀ ਅਕਾਲ ਭਾਜੀ, ਹੈਪੀ ਲੋਹੜੀ ਜੀ, ਲੋਹੜੀ ਦੀਆਂ ਲੱਖ ਲੱਖ ਵਧਾਈਆਂ ਤੇ ਬਹੁਤ ਬਹੁਤ ਸ਼ੁਕਰੀਆ ਸਾਨੂੰ ਇੱਥੇ ਸੱਦਣ ਲਈ।
ਤੁਹਾਡਾ ਝੱਗਾ ਦੱਸਦਾ ਵੀ ਤੁਸੀਂ ਇੰਡੀਆ ਤੋਂ ਹੋ ਕੇ ਆਏ ਆ,
ਜੀ ਬਿਲਕੁਲ, ਇੰਡੀਆ ਤੋਂ ਹੋ ਕੇ ਆਏ ਜੀ।
ਹਨਾ? ਜਿਹੜੀ ਇਹ ਸ਼ਾਪਿੰਗ ਦਾ ਮਜ਼ਾ ਉਹ ਇੰਡੀਆ 'ਚ ਹੀ ਆ, ਸਟਰੀਟ ਫੂਡ ਦਾ ਮਜ਼ਾ ਵੀ ਇੰਡੀਆ 'ਚ ਹੀ ਆ।
ਇਹ ਵਾਲੀ ਇੰਡੀਆ ਤੋਂ ਹੀ ਹੈ। ਸਟਰੀਟ ਫੂਡ ਦਾ ਮਜ਼ਾ ਵੀ ਇੰਡੀਆ 'ਚ ਹੈਗਾ, ਪਰ ਹੁਣ ਉੱਥੇ ਜਿਹੜਾ ਰੇਹੜੀਆਂ ਤੇ ਖਾਣਾ ਸਾਨੂੰ ਔਖਾ ਲੱਗਦਾ ਹੈਗਾ, ਬਟ ਹਾਂ ਜਿੱਦਾਂ ਵਧੀਆ ਜਗ੍ਹਾ ਤੇ ਵੀ ਉੱਥੇ ਬੜਾ ਸਟਰੀਟ ਫੂਡ ਬੜਾ ਅੱਛਾ ਮਿਲਣ ਲੱਗ ਪਿਆ ਹੁਣ ਤਾਂ, ਬੜੀ ਅੱਛੀ ਕੁਆਲਿਟੀ ਦਾ ਮਿਲਣ ਲੱਗ ਪਿਆ ਹੈਗਾ ਉੱਥੇ।
ਆਹਾ, ਬੜਾ ਅੱਛਾ ਮਿਲਣ ਲੱਗ ਪਿਆ, ਇਹਦੇ ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ। ਅੱਗੇ ਵਧਣ ਤੋਂ ਪਹਿਲਾਂ ਮੈਂ ਜਿਹੜੇ ਵਿਨੋਦ ਜੁਨੇਜਾ ਜੀ ਜਿਹੜੀਆਂ ਜਿਹੜੀਆਂ ਸਰਵਿਸਿਜ਼ ਪ੍ਰੋਵਾਈਡ ਕਰਦੇ ਨੇ, ਇੱਕ ਲਾਇਸੈਂਸਡ ਇਮੀਗ੍ਰੇਸ਼ਨ ਐਡਵਾਈਜ਼ਰ ਹੋਣ ਦੇ ਨਾਤੇ ਉਹਨਾਂ ਦੇ ਬਾਰੇ ਤਾਂ ਚਰਚਾ ਕਰਾਂਗੇ ਹੀ। ਇੱਕ ਜਿਹੜੀ ਸੋਹਣੀ ਗੱਲ ਉਹ ਇਹ ਹੈ ਕਿ ਉਹਨਾਂ ਦੇ ਨਾਲ ਤੁਸੀਂ ਜਿਹੜੀ ਕੰਸਲਟੇਸ਼ਨ ਬੁੱਕ ਕਰੋਗੇ, ਪਹਿਲੀ ਜਿਹੜੀ ਮੁਲਾਕਾਤ ਆ, ਪਹਿਲੀ ਜਿਹੜੀ ਕੰਸਲਟੇਸ਼ਨ ਆ, ਬਿਲਕੁਲ ਮੁਫਤ ਦੇ ਵਿੱਚ ਹੋਏਗੀ। ਮੈਂ ਠੀਕ ਕਹਿ ਰਿਹਾ ਜੀ?
ਬਿਲਕੁਲ ਸਹੀ ਹੈ ਜੀ।
ਤੇ ਉਸ ਤੋਂ ਬਾਅਦ ਜਿਹੜੀ ਸਰਵਿਸ ਤੁਹਾਨੂੰ ਲੋੜੀਂਦੀ ਹੈ ਉਹਦੇ ਵਿੱਚ ਸਕਿਲਡ ਮਾਈਗ੍ਰੇਸ਼ਨ ਹੋਵੇ, ਵਰਕ ਵੀਜ਼ਾ ਹੋਵੇ, ਸਟੂਡੈਂਟ ਵੀਜ਼ਾ ਹੋਵੇ ਜਾਂ ਵਿਜ਼ਟਰ ਵੀਜ਼ਾ ਉੱਤੇ ਤੁਸੀਂ ਆਪਣੇ ਭਾਈ ਭਤੀਜੇ ਨੂੰ ਸੱਦਣਾ, ਕਿਸੇ ਨੂੰ, ਸਹੁਰਿਆਂ ਨੂੰ, ਪੇਕਿਆਂ ਨੂੰ ਸੱਦਣਾ, ਤੇ ਉਹਦੇ ਲਈ ਸਹੀ ਗਾਈਡੈਂਸ ਜਿਹੜੀ ਆ ਉਹ ਇਮੀਗ੍ਰੇਸ਼ਨ ਸਟਾਰ ਦੀ ਟੀਮ ਵੱਲੋਂ ਉਹ ਲੈ ਕੇ ਹਾਜ਼ਰ ਨੇ। ਕੰਪਲਾਇੰਸ ਦੇ ਕੋਈ ਇਸ਼ੂਜ਼ ਆ ਗਏ ਤੇ ਤਾਂ ਵੀ ਉਹਨਾਂ ਦਾ ਤਜਰਬਾ ਜਿਹੜਾ ਉਹ ਬਿਲਕੁਲ ਸੋਹਣੇ ਤਰੀਕੇ ਦੇ ਨਾਲ ਤੁਹਾਡੇ ਕੰਮ ਆਉਂਦਾ। ਤੇ ਸੈਕਸ਼ਨ ਇਕਸਠ ਦੀ ਜਿਹੜੀ ਰਿਕੁਐਸਟ ਪਾਉਣੀ ਹੁੰਦੀ ਆ ਉਹਦੇ ਵਿੱਚ ਪੂਰੇ ਐਕਸਪਰਟ ਨੇ। ਸਪੈਸ਼ਲ ਡਾਇਰੈਕਸ਼ਨ ਦੀ ਰਿਕੁਐਸਟ ਪਾਉਣੀ ਆ ਜਿਹੜੀ ਕਿ ਮਿਨਿਸਟਰੀਅਲ ਅਪੀਲ ਦੀ ਮੈਂ ਗੱਲ ਕਰਕੇ ਹਟਿਆ ਪਹਿਲਾਂ, ਐਮਪਲੋਇਰ ਐਕਰੀਡੇਸ਼ਨ ਤੇ ਜੌਬ ਚੈੱਕ ਵਰਗੇ ਜਿਹੜੇ ਮਾਮਲੇ ਨੇ ਉਹ ਬਿਲਕੁਲ ਬਖੂਬੀ ਉਹਨਾਂ ਦੇ ਉੱਤੇ ਗੌਰ ਕਰਦੇ ਨੇ। ਜੇ ਤੁਸੀਂ ਪਾਪਾ ਟੋਏ ਕਿਤੇ ਉਹਨਾਂ ਦੀ ਗਲੀ ਦੇ ਵਿੱਚੋਂ ਲੰਘੇ ਹੋਵੋ, ਸੇਂਟ ਜੋ ਸਟਰੀਟ ਦੇ ਵਿੱਚ ਉਹਨਾਂ ਦਾ ਇਹ ਦਫ਼ਤਰ ਹੈ ਜੀ। ਸੋ ਉਹਦੀ ਇਹ ਲੁੱਕ ਆ ਜਿਹੜੀ ਮੈਂ ਹੁਣ ਇਸ ਸਕਰੀਨ ਦੇ ਉੱਤੇ ਦਿਖਾਇਆ।
ਗ੍ਰੇਟ ਸਾਊਥ ਰੋਡ ਤੇ, ਗ੍ਰੇਟ ਸਾਊਥ ਰੋਡ ਤੇ,
ਹਾਂਜੀ, ਗ੍ਰੇਟ ਸਾਊਥ ਰੋਡ ਤੇ, ਮਾਫ ਕਰਨਾ, ਗ੍ਰੇਟ ਸਾਊਥ ਰੋਡ ਜਿਹੜਾ ਪਾਪਾ ਟੋਏ ਟੋਏ ਆ, ਉਹਦੇ ਵਿੱਚ ਜਿਹੜੇ ਸੇਂਟ ਜੋ ਸਟਰੀਟ ਆ, ਓਲਡ ਪਾਪਾ ਟੋਏ ਟੋਏ ਪਹੁੰਚ ਗਿਆ ਮੈਂ।
ਓਲਡ ਪਾਪਾ ਟੋਇਟੇ।
ਸੋ ਜਿਹੜੇ ਅਸੀਂ ਪਾਪਾਟੋਏ ਦੇ ਵਸਨੀਕ ਹਾਂ, ਸਾਨੂੰ ਤਾਂ ਇਹ ਮੌਜਾਂ ਹੈਗੀਆਂ ਹੀ ਆ। ਦੇਸ਼ ਭਰ ਚ ਕਿਤਿਓਂ ਵੀ ਤੁਸੀਂ ਉਹਨਾਂ ਨੂੰ ਯਾਦ ਕਰ ਸਕਦੇ ਹੋ। ਉਹਨਾਂ ਦਾ ਮੋਬਾਈਲ ਨੰਬਰ ਹੈ ਜੀ zero double two five nine two eight zero double seven. Vinod ji, ਹੁਣ ਆਪਾਂ ਜਿਹੜੀ ਪਹਿਲੀ ਗੱਲ ਉਹ ਪਹਿਲਾਂ ਕਰਦੇ ਹਾਂ ਵੀ ਇਸ ਵੇਲੇ ਜਿੱਦਾਂ ਹੁਣ ਜਿਹੜਾ ਤੁਸੀਂ ਸ਼ਰਟ ਪਾ ਕੇ ਆਂਦਾ ਬਹੁਤ ਰਿਵਾਜ ਆ, ਇਸ ਵੇਲੇ ਕਿਹੜੇ ਵੀਜ਼ੇ ਦਾ ਸਭ ਤੋਂ ਵੱਧ ਰਿਵਾਜ ਆ, ਕਿਹੜਾ ਵੱਧ ਹਰਮਨ ਪਿਆਰਾ ਵੀਜ਼ਾ?
ਹਾਂਜੀ ਹਾਂਜੀ ਦੇਖੋ ਸਰ, ਦੇਖੋ, ਇਸ time accredited EMPLOYER work visa ਤਾਂ ਚੱਲ ਹੀ ਰਿਹਾ ਹੈਗਾ ਆ, ਪਲੱਸ ਸਟੂਡੈਂਟ ਵੀਜ਼ਾ ਵੀ ਹੁਣ ਗਵਰਨਮੈਂਟ ਵੀ ਪ੍ਰਮੋਟ ਕਰ ਰਹੀ ਹੈਗੀ ਆ, ਤੇ ਸਟੂਡੈਂਟ ਵੀਜ਼ਾ ਵੈਸੇ ਵੀ ਜਿਹੜੇ ਇੱਥੇ ਆਲਰੇਡੀ ਆਏ ਹੋਏ ਹੈਗੇ ਆ, ਜਿਸ ਤਰ੍ਹਾਂ ਕੋਈ ਐਕ੍ਰੈਡਿਟਡ EMPLOYER work visa ਤੇ ਆਇਆ ਹੋਇਆ, ਉਹਨਾਂ 'ਚ ਵੀ ਮੈਂ ਦੇਖਿਆ ਕਾਫੀ ਹੁਣ ਸਟੂਡੈਂਟ ਵੀਜ਼ਾ ਤੇ ਜਾ ਰਿਹਾ, ਕਿਉਂਕਿ ਉਹ ਆਪਣੇ ਆਪ ਨੂੰ ਅਪਸਕਿਲ ਕਰਨਾ ਚਾਹੁੰਦੇ ਆ।
ਹਾਂਜੀ ਜੀ ਭਾਜੀ,
ਉਹ ਚਾਹੁੰਦੇ ਕਿ ਇੱਥੇ ਪੜ੍ਹ ਕੇ ਸਾਨੂੰ ਕੋਈ ਹੋਰ ਵਧੀਆ ਅੱਛੀ ਜੌਬ ਮਿਲ ਸਕਦੀ ਹੈਗੀ ਆ, ਤੇ ਉਹਨਾਂ ਵਿੱਚ ਵੀ ਹੁਣ ਸਟੂਡੈਂਟ ਵੀਜ਼ੇ ਵੱਲ ਜਾਣ ਦਾ ਮੈਂ ਕਾਫੀ ਟ੍ਰੈਂਡ ਦੇਖਿਆ ਹੈਗਾ ਕਿ ਅਸੀਂ ਹਲੇ ਇੱਕ ਵੀਕ ਹੀ ਹੋਇਆ ਨਵੇਂ ਸਾਲ ਦਾ ਸਾਨੂੰ ਸ਼ੁਰੂ ਕੀਤਿਆਂ ਨੂੰ, ਤੇ ਇਹਦੇ 'ਚ ਹੀ ਚਾਰ ਅਸੀਂ ਐਪਲੀਕੇਸ਼ਨਾਂ ਜਿਹੜੀਆਂ ਹੈਗੀਆਂ ਆਲਰੇਡੀ ਪ੍ਰੋਸੈਸ ਕਰ ਚੁੱਕੇ ਆ, ਜਿਹੜੇ ਉਹ ਸਾਰੇ ਐਕ੍ਰੈਡਿਟਡ EMPLOYER work visa ਤੋਂ ਉਹਨਾਂ ਨੇ ਆਪਣੀਆਂ ਸਕਿੱਲਸ ਨੂੰ, ਹਲੇ ਉਹਨਾਂ ਕੋਲ ਵੀਜ਼ਾ ਕਿਸੇ ਕੋਲ ਇੱਕ ਡੇਢ ਸਾਲ ਦੇ ਪਏ ਆ, ਬਟ ਉਹਨਾਂ ਨੇ ਹੁਣ ਆਪਣੇ ਆਪ ਨੂੰ ਅਪਗ੍ਰੇਡ ਕਰਨ ਲਈ, ਆਪਣੇ ਆਪ ਨੂੰ ਅਪਸਕਿਲ ਕਰਨ ਲਈ ਕੋਈ ਮਾਸਟਰ ਡਿਗਰੀ ਜਾਂ ਕੋਈ ਬੈਚਲਰ ਡਿਗਰੀ ਦੇ ਵਿੱਚ ਇੱਥੇ ਐਡਮਿਸ਼ਨ ਲੈ ਰਿਹਾ ਤੇ ਉਹਨਾਂ ਦੀ ਸਟੂਡੈਂਟ ਵੀਜ਼ਾ ਪ੍ਰੋਸੈਸ ਕਰ ਰਹੇ।
ਬਿਲਕੁਲ ਸਹੀ। ਹਾਂਜੀ, ਯੈਸ ਜੀ, ਪਹਿਲੇ ਵੀਕ ਦੇ ਵਿੱਚ, ਕਿਆ ਬਾਤ ਆ। ਹਾਂ ਜੀ, ਹਾਂ, ਮੇਰੇ ਕੋਲ ਕੱਲ੍ਹ ਵੀ ਇੱਕ ਯੰਗ ਕਪਲ ਆਇਆ ਸੀ ਜਿਹੜੇ ਕਿ ਤੁਹਾਡੇ ਥਰੂ ਕਾਮਯਾਬ ਹੋ ਰਹੇ ਆ ਔਰ ਬੜੇ ਪੋਜ਼ਿਟਿਵ ਸੀਗੇ ਉਹ, ਬਹੁਤ ਚੰਗਾ ਲੱਗਾ।
ਹੂੰ ਹੂੰ
ਬੜੀ ਯੰਗ ਏਜ ਦੇ ਵਿੱਚ ਉਹ ਬੱਚੇ ਇੱਥੇ ਆ ਗਏ ਔਰ ਸਹੀ ਹੱਥਾਂ ਦੇ ਵਿੱਚ ਤੁਸੀਂ ਸਮਝ ਲਓ ਉਹਨੂੰ ਗਾਈਡੈਂਸ ਦੇ ਰਹੇ ਹੋ।
ਜੀ,
ਇਹਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਨਹੀਂ ਤਾਂ ਇਹਨਾਂ ਯੰਗ ਬੱਚਿਆਂ ਨੂੰ ਕਈ ਵਾਰੀ ਨਾ ਗਲਤ ਰਾਹ ਪੈਣ ਲੱਗਿਆ ਵੀ ਮਿੰਟ ਲੱਗਦਾ, ਉਹਨਾਂ ਨੂੰ ਕੋਈ ਵੀ ਕਿਸੇ ਬੰਦੇ ਨੇ ਕੋਈ ਹੋਰ ਸ਼ਾਰਟਕਟ ਰਸਤਾ ਦੱਸਤਾ, ਉਹ ਉਧਰ ਨੂੰ ਤੁਰ ਪੈਂਦੇ ਆ।
thank you. ਬਿਲਕੁਲ ਜੀ, ਬਿਲਕੁਲ
ਸੋ ਮੈਂ ਉਹਨਾਂ ਨੂੰ ਵੀ ਇਹੀ ਕਿਹਾ ਵੀ ਇਹ ਰਸਤਾ ਬਹੁਤ ਵਧੀਆ ਹੈ।
ਬਿਲਕੁਲ ਜੀ,
ਇਸੇ ਰਾਹ ਤੇ ਚੱਲਦੇ ਹਾਂ। ਜੇ ਆਪਾਂ ਅਗਲੇ ਫੇਜ਼ ਦੀ ਗੱਲ ਕਰਦੇ ਹਾਂ, ਤੁਸੀਂ ਆਪ ਮੰਨਿਆ ਕਿ ਅਸੀਂ ਬੜੇ ਆਸਵੰਦ ਹਾਂ ਕਿ ਸਾਊਥ ਏਸ਼ੀਅਨ ਭਾਈਚਾਰੇ ਦੇ ਬਹੁਤ ਸਾਰੇ ਬੱਚੇ ਜਿਹੜੇ ਆ ਉਹਨਾਂ ਨੇ ਸਟੂਡੈਂਟ ਵੀਜ਼ੇ ਦੇ ਉੱਤੇ ਇਸ ਮੁਲਕ ਦੇ ਵਿੱਚ ਨਵੇਂ ਸਾਲ ਦੇ ਵਿੱਚ ਆਪਣੀ ਮੰਜ਼ਿਲ ਚੁਣਨੀ ਆ।
ਜੀ ਬਿਲਕੁਲ
ਉਹਨਾਂ ਨੂੰ ਪਹਿਲਾਂ ਕੋਈ ਗਲਤ ਰਸਤੇ ਤੇ ਪਾ ਦੇਵੇ, ਕਿਉਂ ਨਾ ਅਸੀਂ ਉਹਨਾਂ ਨੂੰ ਗਾਈਡ ਕਰ ਦਈਏ ਵੀ ਜਦੋਂ ਉਹਨਾਂ ਦਾ ਇਹ ਸਫ਼ਰ ਸ਼ੁਰੂ ਹੋਣਾ, ਉਸ ਤੋਂ ਬਾਅਦ ਫਿਰ ਵਰਕ ਪਰਮਿਟ, ਵਰਕ ਪਰਮਿਟ ਤੋਂ ਫਿਰ ਜਿਹੜਾ ਪਾਥਵੇ ਟੂ ਰੈਜ਼ੀਡੈਂਸੀ ਆ, ਉਹ ਕਿਵੇਂ ਇਮੀਗ੍ਰੇਸ਼ਨ ਸਟਾਰ ਵਾਲੇ ਪੋਸੀਬਲ ਕਰਦੇ ਆ, ਉਹਨੂੰ ਸੁਖਾਲਾ ਕਰਦੇ ਆ, ਉਹ ਜ਼ਰੂਰ ਦੱਸੋ।
ਜੀ। ਦੇਖੋ ਸ- ਦੇਖੋ ਸਰ, ਜਦੋਂ ਸਾਡੇ ਨਾਲ ਕੋਈ ਫਸਟ ਅਪਾਇੰਟਮੈਂਟ ਕਰਦਾ ਹੈਗਾ, ਅਸੀਂ ਚਾਹੇ ਉਹ ਇੱਥੇ ਆ ਚਾਹੇ ਆਫਸ਼ੋਰ ਆ, ਇੰਡੀਆ ਤੋਂ ਵੀ ਅਸੀਂ ਥਰੂ ਵੀਡੀਓ ਕਾਲ ਵੀ ਉਹਨਾਂ ਨਾਲ ਅਸੀਂ ਮਿਲੀਦਾ ਹੈਗਾ। ਸਾਡੇ ਕੋਲ ਕਈ ਮੈਸੇਜ ਆਉਂਦੇ ਆ, ਸਾਡੇ ਫੇਸਬੁੱਕ ਪੇਜ ਤੇ ਵੀ ਆਉਂਦੇ ਹੈਗੇ ਆ, ਕਈ ਸਾਨੂੰ ਉੱਥੋਂ WhatsApp ਕਾਲ ਕਰਦੇ ਹੈਗੇ ਆ, ਤੇ ਫਿਰ ਉਹ ਅਪਾਇੰਟਮੈਂਟ ਲੈ ਕੇ ਜਦੋਂ ਅਸੀਂ ਉਹਨਾਂ ਨਾਲ ਉਹਨਾਂ ਦਾ ਸਾਰਾ ਕੇਸ ਡਿਸਕਸ ਕਰੀਦਾ, ਉਹਨਾਂ ਨੂੰ ਪੁੱਛੀਦਾ ਕਿ ਉਹਨਾਂ ਦੀ ਕੁਆਲੀਫਿਕੇਸ਼ਨ ਕੀ ਹੈ, ਉਹਨਾਂ ਨੂੰ ਐਕਸਪੀਰੀਅੰਸ ਕੀ ਹੈਗਾ, ਕਿਉਂਕਿ ਸਟੂਡੈਂਟ ਵੀਜ਼ੇ 'ਚ ਸਭ ਨਾਲੋਂ ਵੱਡੀ ਗੱਲ ਹੁੰਦੀ ਹੈ ਕਿ ਬੋਨਾਫਾਈਡ ਇੰਟੈਂਸ਼ਨ ਤੁਹਾਡੀ ਕੀ ਹੈਗੀ ਹੈ।
ਵੈਰੀ ਗੁੱਡ। ਹੂੰ ਜੀ, ਓ ਗੁੱਡ।
ਬੋਨਾਫਾਈਡ ਇੰਟੈਂਸ਼ਨ ਹੁੰਦੀ ਹੈਗੀ, ਉਹਦੀ ਸਭ ਨਾਲੋਂ ਪਹਿਲਾਂ ਵੀਜ਼ਾ ਅਫਸਰ ਨੇ ਇਹ ਦੇਖਣਾ ਹੁੰਦਾ ਕਿ ਜੋ ਤੁਸੀਂ ਸਟੱਡੀ ਇੱਥੇ ਚੂਜ਼ ਕਰ ਰਹੇ ਹੈਗੇ ਆ, ਉਹਦੇ ਨਾਲ ਉਹ ਰਿਲੇਟਡ ਤੁਸੀਂ ਇੰਡੀਆ ਕੋਈ ਸਟੱਡੀ ਕੀਤੀ ਹੋਈ ਹੈਗੀ ਆ, ਉਹਦੇ ਨਾਲ ਰਿਲੇਟਡ ਤੁਹਾਨੂੰ ਕੋਈ ਐਕਸਪੀਰੀਅੰਸ ਹੈਗਾ ਆ।
ਹਾਂ, ਇਹ ਜੈਨੂਅਨ ਆ ਬੰਦਾ।
ਸੋ ਸਭ ਤੋਂ ਪਹਿਲਾਂ ਜਦੋਂ ਸਟੂਡੈਂਟ ਵੀਜ਼ਾ ਫਾਰਮ 'ਚ ਕੁਐਸਚਨ ਆਉਂਦਾ ਹੁੰਦਾ ਸੀ ਕਿ how this Proposed course is linked uh, is linked to your previous study and your uh, previous work experience.
ਹਾਂਜੀ,
ਹੁਣ ਇੱਕ ਇੰਡੀਆ 'ਚ ਬੰਦੇ ਨੇ ਸਿਵਲ ਇੰਜੀਨੀਅਰਿੰਗ ਕੀਤੀ ਹੋਈ ਆ, ਕੁਝ ਕੀਤੀ ਹੋਈ ਹੈਗੀ ਆ, ਤੇ ਇੱਥੇ ਆ ਕੇ ਜਦੋਂ ਉਹ ਸਾਨੂੰ ਉਹਦਾ ਫੋਨ ਆਇਆ, ਸਾਨੂੰ ਕਹਿੰਦਾ ਕਿ ਮੈਂ ਹੈਲਥ ਕੇਅਰ ਦੇ ਵਿੱਚ ਪੜ੍ਹਨਾ ਚਾਹੁੰਦਾ, ਤੇ ਉਹ ਵੀਜ਼ਾ ਅਫਸਰ ਉਹਨੂੰ ਕਿੱਦਾਂ ਬੋਨਾਫਾਈਡ ਮੰਨੇਗਾ?
ਯੈਸ ਜੀ
ਨਾ ਉਹਦੇ ਕੋਲ ਕੋਈ ਐਕਸਪੀਰੀਅੰਸ ਹੈ, ਨਾ ਕੋਈ ਉਹਦੇ ਕੋਲ ਉਹਦੀ ਸਟੱਡੀ ਹੈਗੀ ਆ।
ਬਿਲਕੁਲ ਸਹੀ।
ਸੋ ਬਹੁਤ ਡਿਫਿਕਲਟ ਹੁੰਦਾ ਸਮਝਾਉਣਾ।
ਜੀ।
ਔਨ ਸ਼ੋਰ ਤਾਂ ਫਿਰ ਵੀ ਵੀਜ਼ਾ ਅਫਸਰ ਥੋੜੇ ਜਿਹੜੇ ਹੈਗੇ ਆ ਇੰਨੇ ਸਟ੍ਰਿਕਟ ਨਹੀਂ ਹੁੰਦੇ, ਬਟ ਆਫਸ਼ੋਰ ਤੋਂ ਅਸੈਸਮੈਂਟ ਬਹੁਤ ਜ਼ਿਆਦਾ ਸਟ੍ਰਿਕਟ ਹੈਗੀ ਆ।
ਹਾਂਜੀ
ਤੇ ਦੂਸਰੀ ਗੱਲ ਹੁੰਦੀ ਹੈ ਕਿ ਕਈ ਹੁਣ ਜਿਸ ਤਰ੍ਹਾਂ ਇੰਜੀਨੀਅਰਿੰਗ ਦੇ ਵਿੱਚ ਵੀ ਕੁਝ ਕੋਰਸ ਇਦਾਂ ਦੇ ਹੈਗੇ ਜਿਹੜੇ ਗ੍ਰੀਨ ਲਿਸਟ ਦੇ ਵਿੱਚ ਆ, ਤੇ ਅਸੀਂ ਅਗਰ ਉਹ ਇੰਜੀਨੀਅਰਿੰਗ ਬੈਕਗ੍ਰਾਉਂਡ ਦਾ, ਤਾਂ ਅਸੀਂ ਉਹ ਸੁਜੈਸਟ ਕਰੀਦੇ ਕਿ ਜੇ ਤੂੰ ਇੱਥੇ ਪੜ੍ਹਨ ਆ ਰਿਹਾ, ਗ੍ਰੀਨ ਲਿਸਟ ਦਾ ਕੋਰਸ ਕਰੋ ਜਾਂ ਬੈਚਲਰ ਡਿਗਰੀ ਕਰੋ ਜਾਂ ਪੋਸਟ ਗ੍ਰੈਜੂਏਸ਼ਨ ਕਰੋ, ਜਿਹਦੇ ਵਿੱਚ ਕਿ ਤੁਹਾਨੂੰ ਕੱਲ੍ਹ ਨੂੰ post study work visa open ਵੀ ਮਿਲੇਗਾ ਔਰ ਤੁਹਾਡਾ ਚਾਂਸਸ ਹੈ ਕਿ ਤੁਸੀਂ ਇੱਥੇ ਰੈਜ਼ੀਡੈਂਟ ਵੀ ਹੋ ਸਕਦੇ ਹੈਗੇ ਆ, ਤੁਹਾਡਾ ਇਹ ਪਾਥਵੇ ਬਣ ਸਕਦਾ ਹੈਗਾ ਆ।
ਬਿਲਕੁਲ ਸਹੀ। ਜੀ।
ਠੀਕ ਹੈ। ਸੋ ਹੁਣ ਕਈ ਵਾਰੀ ਕੋਈ ਬੰਦਾ ਸਾਡੇ ਕੋਲ ਕੋਈ ਅਹ, ਬੰਦੇ ਦੀ ਗੱਲ ਕਰਦੇ ਹੁੰਨੇ ਆ ਤੇ ਬੰਦਾ ਆਰਟਸ ਦੇ ਵਿੱਚ ਪਲੱਸ ਟੂ ਕੀਤੀ ਹੈਗੀ ਆ ਔਰ ਉਹ ਕਹਿੰਦਾ ਕਿ ਮੈਂ ਇੰਜੀਨੀਅਰਿੰਗ ਦਾ ਗ੍ਰੀਨ ਲਿਸਟ ਕੋਰਸ ਕਰਨਾ ਹੈਗਾ, ਤੇ ਉਹ ਵੀ ਚੀਜ਼ ਜਿਹੜੀ ਹੈਗੀ, ਉਹਨੂੰ ਅਗਰ ਆਰਟਸ ਕੀਤੀ ਹੈ ਤੇ ਉਹਨੂੰ ਉਸ ਹਿਸਾਬ ਨਾਲ ਉਹਦਾ ਪਾਥਵੇ ਡਿਫਰੈਂਟ ਬਣ ਸਕਦਾ ਹੈਗਾ। ਇਹ ਨਹੀਂ ਕਿ ਜਿਹਨੇ ਆਰਟਸ ਕੀਤੀ ਉਹਦਾ ਪਾਥਵੇ ਨਹੀਂ ਬਣ ਸਕਦਾ।
ਇਹੀ ਸਿਨੈਰੀਓ ਆਪਾਂ ਲੈ ਲੈਂਦੇ। ਚਲੋ ਚੰਗਾ ਤੁਸੀਂ ਗੱਲ ਛੇੜ ਲਈ।
ਤੇ ਉਹ ਉਹ ਚੀਜ਼ਾਂ ਸਾਨੂੰ ਫਿਰ, ਕਿਉਂਕਿ ਉਹਨਾਂ ਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੁੰਦੀ ਹੈਗੀ ਕਿ ਅੱਗੇ ਗ੍ਰੀਨ ਲਿਸਟ ਕੀ ਹੈਗੀ ਆ, ਕਿੱਦਾਂ ਹੈਗੀ ਆ ਤੇ ਦੂਸਰਾ ਕੀ ਆ।
ਯੈਸ ਬਿਲਕੁਲ ਬਿਲਕੁਲ
ਹੁਣ ਉਹਨੂੰ ਕਿਸੇ ਨੇ ਉੱਥੇ ਇੰਡੀਆ ਕਿਸੇ ਸਟੱਡੀ ਅਬਰੋਡ ਵਾਲੇ ਸੈਮੀਨਾਰ 'ਚ ਗਿਆ, ਉਹਨਾਂ ਨੇ ਸਿੱਧਾ ਉਹਨੂੰ ਦੱਸਤਾ ਕਿ ਆਹ ਗ੍ਰੀਨ ਲਿਸਟ ਵਾਲਾ ਕੋਰਸ ਹੈ, ਤੂੰ ਇਹ 'ਚ ਐਡਮਿਸ਼ਨ ਲੈ ਲਾ।
ਹਾਂਜੀ
ਬਟ ਉਹਨਾਂ ਨੇ ਇਹ ਨਹੀਂ ਦੱਸਣਾ ਕਿ ਉਹਦਾ ਉਹਦਾ ਉਹ ਕਿੱਦਾਂ ਉਹਨੂੰ ਉਹ ਜਿਹੜਾ ਹੈਗਾ ਰਿਲੇਟਡ ਹੈਗਾ ਆ ਜਾਂ ਉਹਦਾ ਪਾਥਵੇ ਕੀ ਹੋ ਸਕਦਾ ਹੈਗਾ ਅੱਗੇ। ਸੋ ਕਿਉਂਕਿ ਅਸੀਂ ਇੱਥੇ ਬੈਠੇ ਆ, ਅਸੀਂ ਰੋਜ਼ ਸਟੂਡੈਂਟਸ ਨੂੰ ਮਿਲਦੇ ਹੈਗੇ ਆ। ਅਸੀਂ ਜਿਹੜੇ ਸਟੂਡੈਂਟਸ ਇੰਡੀਆ ਤੋਂ ਜਿਹੜੇ ਏਜੰਟਸ ਹੈਗੇ, ਉਹ ਤਾਂ ਸਟੂਡੈਂਟ ਵੀਜ਼ਾ ਦਵਾ ਕੇ ਭੇਜ ਦਿੰਦੇ ਆ।
ਹੂੰ
ਉਹਨਾਂ ਨੂੰ ਅੱਗੇ ਆਪ ਨੂੰ ਕੁਝ ਨਹੀਂ ਪਤਾ ਹੁੰਦਾ ਕਿ ਇੱਥੇ ਮਾਰਕੀਟ ਪੋਜੀਸ਼ਨ ਕੀ ਹੈ, ਇੱਥੇ ਕਿੱਦਾਂ ਦੀ ਜੌਬ ਮਿਲ ਸਕਦੀ, ਪਾਥਵੇ ਟੂ ਰੈਜ਼ੀਡੈਂਸੀ ਕੀ ਹੈਗੀ ਆ, ਕਿਉਂਕਿ ਉਹਨਾਂ ਨੇ ਤਾਂ ਰੈਜ਼ੀਡੈਂਟ ਵੀਜ਼ਾ ਕਦੀ ਕੀਤਾ ਨਹੀਂ, ਨਾ ਕਦੀ ਦੇਖਿਆ ਹੈਗਾ ਆ।
ਬਿਲਕੁਲ ਸਹੀ। ਜੀ।
ਉਹਨਾਂ ਨੇ ਤਾਂ ਸਿਰਫ ਸਟੂਡੈਂਟ ਵੀਜ਼ਾ ਕੀਤਾ, ਆਫਸ਼ੋਰ ਤੋਂ ਸਿਰਫ ਸਟੂਡੈਂਟ ਵੀਜ਼ਾ ਐਗਜ਼ੈਂਪਟਡ ਹੈਗਾ ਆ। ਤੇ ਮੋਸਟਲੀ ਜਿਹੜੇ ਬੱਚੇ ਇੱਥੇ ਪੜ੍ਹਨ ਆਉਂਦੇ ਆ, ਅਸੀਂ ਕਈ ਵਾਰੀ ਉਹਨਾਂ ਨੇ ਦੇਖਿਆ ਕਿ ਉਹਨਾਂ 'ਚ ਇਸ ਚੀਜ਼ ਨੂੰ ਪ- ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਉਹਨਾਂ ਨੂੰ ਇਹ ਪੜ੍ਹ ਕੇ ਕੀ ਪਾਥਵੇ ਕੀ ਆ।
ਬਿਲਕੁਲ ਬਿਲਕੁਲ
ਸਿਰਫ ਇੰਨਾ ਪਤਾ ਕਿ ਇਹ ਪੜ੍ਹ ਕੇ ਕਈ ਵਾਰ ਤਾਂ ਉਹ ਇਦਾਂ ਦੇ ਕੋਰਸ ਡਿਪਲੋਮਾ ਬਿਜ਼ਨਸ ਲੈਵਲ ਪੰਜ ਦਾ ਕਰਕੇ ਬ- ਲੈ ਕੇ ਭੇਜ ਦਿੰਦੇ ਆ ਵੀ ਇਹ ਤੋਂ ਬਾਅਦ ਤੂੰ ਰੈਜ਼ੀਡੈਂਟ ਹੋ ਜਾਏਗਾ। ਤੇ ਅਸੀਂ ਉਹਨੂੰ ਪੁੱਛੀਦਾ, ਤੂੰ ਕਿੱਦਾਂ ਹੋਏਗਾ ਜਦ ਤੱਕ ਤੂੰ ਬੈਚਲਰ ਡਿਗਰੀ ਨਹੀਂ ਕਰੇਗਾ?
ਓਏ ਹੋਏ, ਬਿਲਕੁਲ ਸਹੀ।
Business is not in the green list, ਤੇ ਤੇਰਾ ਪਾਥਵੇ ਟੂ ਰੈਜ਼ੀਡੈਂਸੀ ਕੀ ਹੈਗਾ ਆ?
ਐਗਜ਼ੈਕਟਲੀ ਹਾਂਜੀ
ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਕਿ ਐਕਸਪੀਰੀਅੰਸ ਬੰਦਾ ਜਿਹੜਾ ਕਿ ਆਲਰੇਡੀ ਉਸ ਕੰਟਰੀ 'ਚ ਬੈਠਾ ਹੈਗਾ, ਜਿਹਨੂੰ ਉਸ ਕੰਟਰੀ 'ਚ ਬੈਠੇ ਸਾਲ ਹੋ ਗਏ ਆ, ਉਹਨਾਂ ਨੇ ਕਈ ਸਾਲ ਤੋਂ ਇਹ ਕੰਮ ਕੀਤਾ ਹੈਗਾ, ਉਹ ਵਧੀਆ ਗਾਈਡ ਕਰ ਸਕਦੇ ਹੈਗੇ ਆ।
ਹੂੰ ਹੂੰ ਮੈਨੂੰ ਇਹ ਵੀ ਲੱਗਦਾ ਵਿਨੋਦ ਭਾਜੀ ਵੀ ਜਦੋਂ ਤੁਸੀਂ ਗੱਲ ਕੀਤੀ ਨਾ ਵੀ ਇੰਡੀਆ ਤੋਂ ਵੀ ਸਾਡੇ ਨਾਲ ਲੋਕ ਹੋ ਜਾਂਦੇ ਵੀਡੀਓ ਕਾਲ ਦੇ ਰਾਹੀਂ, ਜਿਹੜਾ ਇੰਡੀਆ ਵਾਲਾ ਕਨੈਕਸ਼ਨ ਆ ਨਾ ਤੁਹਾਡਾ, ਉਹ ਬਹੁਤ ਜ਼ਰੂਰੀ ਆ, ਕਿਉਂਕਿ ਤੁਸੀਂ ਫਿਰ ਸ਼ੁਰੂ ਤੋਂ ਕਹਾਣੀ ਸ਼ੁਰੂ ਕਰਕੇ ਉਹਨੂੰ ਬੰਨੇ ਕਿੱਦਾਂ ਲਾਉਣਾ, ਉੱਥੇ ਤੱਕ ਗਾਈਡ ਕਰ ਦੇਣਾ।
ਬਿਲਕੁਲ ਜੀ ਜੀ ਸਰ, ਸਾਡੇ ਕੋਲ ਕਾਫੀ ਕਲਾਇੰਟ ਆ। ਹੁਣ ਮੈਨੂੰ ਅੱਠ ਨੌਂ ਸਾਲ ਹੋ ਗਏ ਪ੍ਰੈਕਟਿਸ ਕਰਦੇ ਹੋਏ, ਤੇ ਮੇਰੇ ਕੋਲ ਇਦਾਂ ਦੇ ਵੀ ਹੈਗੇ ਜਿਨ੍ਹਾਂ ਦਾ ਸਟੂਡੈਂਟ ਵੀਜ਼ਾ ਤੋਂ ਮੈਂ ਇੰਡੀਆ ਤੋਂ ਉਹਨਾਂ ਨੂੰ ਲੈ ਕੇ ਆਇਆ ਸੀ ਜਾਂ ਕਿਸੇ ਹੋਰ ਵੀਜ਼ਾ ਤੇ ਲੈ ਕੇ ਆਇਆ ਸੀ, ਤੇ ਰੈਜ਼ੀਡੈਂਸੀ ਤੱਕ ਉਹਨਾਂ ਦੀ ਪਰਮਾਨੈਂਟ ਰੈਜ਼ੀਡੈਂਸੀ ਤੱਕ ਮੈਂ ਕਰਵਾ ਚੁੱਕਾ ਹੈਗਾ।
ਯੈਸ ਯੈਸ ਕੀ ਬਾਤ ਆ,
ਸੋ ਮੈਂ ਉਹਨਾਂ ਨੂੰ ਸਟੂਡੈਂਟ ਵੀਜ਼ਾ ਤੋਂ ਲੈ ਕੇ ਰੈਜ਼ੀਡੈਂਸੀ ਤੱਕ ਦਾ ਉਹਨਾਂ ਨੂੰ ਸੈਟਲ ਹੋਣ ਦੇ ਵਿੱਚ ਹਰ ਜਗ੍ਹਾ ਉਹਨਾਂ ਦੀ ਐਪਲੀਕੇਸ਼ਨ ਥਰੂ ਮੇਰੇ ਥਰੂ ਹੀ ਹੋਈ ਹੈਗੀ। ਇਸ ਤਰ੍ਹਾਂ ਦੇ ਕਾਫੀ ਕੇਸ ਹੈਗੇ ਆ।
ਬਹੁਤ ਸੋਹਣੀ ਗੱਲ ਆ, ਬਹੁਤ ਸੋਹਣੀ ਗੱਲ ਆ।
ਮੈਨੂੰ ਅੱਗੇ ਇਹ ਵੀ ਦੱਸੋ ਵੀ ਜਦੋਂ ਅਸੀਂ ਇਹ ਗੱਲਾਂ ਕਰ ਰਹੇ ਹਾਂ, ਇਸ ਰੁੱਤ ਦੇ ਵਿੱਚ ਬਹੁਤ ਸਾਰੇ ਜਿਹੜੇ ਐਕਰੀਡੇਟਡ ਵੀਜ਼ਾਸ ਦੇ ਉੱਤੇ ਸਾਡੇ ਭੈਣਾਂ ਭਰਾ ਇਸ ਮੁਲਕ ਦੇ ਵਿੱਚ ਆਏ ਹੋਏ ਆ, ਉਹਨਾਂ ਦੇ ਫਿਊਚਰ ਨੂੰ ਲੈ ਕੇ ਬਹੁਤ ਸਾਰੀਆਂ ਇਨਕੁਆਇਰੀਜ਼ ਤੁਹਾਡੇ ਕੋਲ ਪਹੁੰਚਦੀਆਂ।
ਹੂੰ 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 ਹੂੰ
ਤਸਵੀਰ ਦਾ ਦੂਜਾ ਪਾਸਾ ਇਹ ਵੀ ਹੈ ਕਿ ਅ, ਜਦੋਂ ਅ, ਇੱਕ ਰੁਜ਼ਗਾਰਦਾਤਾ ਦੇ ਤੌਰ ਤੇ, ਇੱਕ ਐਕਰੀਡੇਟਡ EMPLOYER ਦੇ ਤੌਰ ਤੇ ਤੁਸੀਂ ਦੇਖਦੇ ਹੋ, ਸਾਨੂੰ ਦੋਨਾਂ ਧਿਰਾਂ ਵੱਲੋਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਿਆਲ ਰੱਖਣ ਦੀ ਲੋੜ ਆ ਇਸ ਵੇਲੇ, ਉਹ ਜ਼ਰੂਰ ਥੋੜ੍ਹਾ ਜਿਹਾ ਰੀਕਾਲ ਕਰਕੇ ਦੱਸ ਦਿਓ।
ਹੂੰ ਸਰ, ਦੇਖੋ, ਜਦੋਂ ਇੱਕ ਐਕ੍ਰੈਡਿਟਡ EMPLOYER ਨੇ ਕੋਈ ਬੰਦਾ ਅ, ਰੱਖਣਾ ਹੁੰਦਾ ਹੈਗਾ, ਸਭ ਨਾਲੋਂ ਪਹਿਲਾਂ ਤਾਂ ਉਹਨੂੰ ਉਸਦਾ ਜੌਬ ਚੈੱਕ ਅਪਰੂਵ ਕਰਾਉਣਾ ਪੈਂਦਾ ਹੈਗਾ।
ਜੀ।
ਉਹਦੇ 'ਚ ਇੱਕ ਬੜੀ ਕਾਮਨ ਮਿਸਟੇਕ ਕਈ ਅ, ਕਰਦੇ ਹੈਗੇ ਆ ਕਿ ਅੱਗੇ ਜਦੋਂ ਐਕ੍ਰੈਡਿਟਡ EMPLOYER work visa ਤੇ ਜੌਬ ਚੈੱਕ ਐਪਲੀਕੇਸ਼ਨ ਸ਼ੁਰੂ ਹੋਈ ਸੀਗੀ, ਉਦੋਂ ਉਹਨਾਂ ਨੇ ਜੌਬ ਚੈੱਕ ਐਪਲੀਕੇਸ਼ਨ 'ਚ ਕਿਹਾ ਸੀ ਕਿ ਅਸੀਂ ਐਂਸਕੋ ਕੋਡ ਨੂੰ ਨਹੀਂ ਦੇਖਣਾ ਜਾਂ ਇੱਕ ਨਵਾਂ ਐਨਓਐਲ ਕੋਡ ਆ ਗਿਆ ਹੈਗਾ ਫॉर ਸਕਿੱਲ ਲੈਵਲ ਇੱਕ ਟੂ ਤਿੰਨ, ਤੇ ਉਹਦੇ 'ਚ ਕਹਿੰਦੇ ਸੀਗੇ ਕਿ ਜੋ EMPLOYER ਦੀ ਰਿਕੁਆਇਰਮੈਂਟ ਆ, ਅਸੀਂ ਉਹ ਦੇਖਣੀ ਹੈਗੀ ਆ ਕਿ EMPLOYER ਨੇ ਕੀ ਰਿਕੁਆਇਰਮੈਂਟ ਰੱਖੀ ਆ ਜੌਬ ਵਾਸਤੇ।
ਹਾਂਜੀ। ਜੀ। ਅੱਛਾ।
ਅਗਰ ਉਹਨੇ ਕਿਹਾ ਕਿ ਮੈਨੂੰ ਕੈਫੇ ਮੈਨੇਜਰ ਚਾਹੀਦਾ ਜਿਹੜਾ ਬੰਦਾ ਸਿਰਫ ਪਲੱਸ ਟੂ ਹੋਵੇ, ਤਾਂ ਉਹਦਾ ਵੀ ਜੌਬ ਟੋਕਨ ਅਪਰੂਵ ਹੋ ਜਾਂਦਾ ਸੀਗਾ ਤੇ ਉਹਦਾ ਵੀਜ਼ਾ ਆ ਜਾਂਦਾ ਸੀ।
ਜੀ। ਜੀ। ਹਾਂਜੀ।
ਬਟ ਹੁਣ ਇਹਨਾਂ ਦੇ ਵਿੱਚ ਲਾਸਟ ਈਅਰ ਚੇਂਜਸ ਆਈਆਂ ਹੈਗੀਆਂ ਤੇ ਇਹਨਾਂ ਨੇ ਕਿਹਾ ਕਿ ਹੁਣ ਅਸੀਂ ਐਂਸਕੋ ਤੇ ਐਨਓਐਲ ਦੀਆਂ ਰਿਕੁਆਇਰਮੈਂਟਸ ਦੇਖਣੀਆਂ ਹੈਗੀਆਂ, ਉਸ ਦੇ according job check application pass ਕਰਾਂਗੇ।
ਜੀ।
ਹੁਣ ਮੈਂ- ਕਈ ਮੇਰੇ ਕੋਲ ਕੁਝ EMPLOYER ਵੀ ਆਏ ਹੈਗੇ, ਉਹਨਾਂ ਨੇ ਜੌਬ ਟੋਕਨ ਆਪਣਾ ਪਾਇਆ, ਜੌਬ ਟੋਕਨ ਦੀ ਜਿਹੜੀ ਰਿਕੁਆਇਰਮੈਂਟ ਆ ਉਹ ਐਂਸਕੋ ਤੋਂ ਡਿਫਰੈਂਟ ਰੱਖਤੀਆਂ।
ਬਿਲਕੁਲ ਸਹੀ।
ਹੁਣ ਇੱਕ ਰਿਟੇਲ ਸੁਪਰਵਾਈਜ਼ਰ, ਜਿਹਨੂੰ ਆਪਾਂ ਬਾਰ ਦੇ ਵਿੱਚ ਡਿਊਟੀ ਮੈਨੇਜਰ ਵੀ ਕਹਿ ਦਿੰਦੇ ਆ, ਠੀਕ ਹੈ, ਉਹਦੀ ਰਿਕੁਆਇਰਮੈਂਟ ਐਂਸਕੋ ਕਹਿੰਦਾ ਹੈ ਕਿ ਜਾਂ ਇੱਕ ਸਾਲ ਦਾ ਐਕਸਪੀਰੀਅੰਸ ਹੋਵੇ ਜਾਂ ਉਹਦੇ ਕੋਲ ਜੋ ਐਨਸੀਏ ਲੈਵਲ ਟੂ ਜਾਂ ਥ੍ਰੀ ਦੀ ਕੁਆਲੀਫਿਕੇਸ਼ਨ ਹੋਵੇ।
ਬਿਲਕੁਲ ਸਹੀ।
ਹੁਣ EMPLOYER ਅਗਰ ਉਹਦੇ ਵਿੱਚ ਡਿਪਲੋਮਾ ਬਿਜ਼ਨਸ ਦਾ ਰੱਖ ਦੇਗਾ ਤੇ ਵੀਜ਼ਾ ਅਫਸਰ will revert back ਕਿ ਤੂੰ ਜਾਣਬੁੱਝ ਕੇ ਰਿਕੁਆਇਰਮੈਂਟ ਉੱਪਰ ਰੱਖੀ ਹੈਗੀ ਆ, ਤਾਂ ਜੋ ਕਿ ਇੱਕ ਜਿਹੜਾ ਨਿਊਜ਼ੀਲੈਂਡਰ ਆ ਉਹਨੂੰ ਤੂੰ ਨਹੀਂ ਰੱਖਣਾ ਚਾਹੁੰਦਾ ਸੀਗਾ।
ਹਾਂਜੀ। ਹੂੰ।
ਸੋ ਇਹ ਕਾਮਨ ਮਿਸਟੇਕ ਕਾਫੀ ਜਣੇ ਕਰਦੇ ਪਏ ਹੈਗੇ, ਜਾਂ ਉਹਨਾਂ ਨੇ ਲੈਵਲ ਥ੍ਰੀ ਰੱਖਤੀ ਜਦਕਿ ਲੈਵਲ ਟੂ ਵੀ ਉਹਦੀ ਰਿਕੁਆਇਰਮੈਂਟ ਸੀ।
ਹੂੰ।
ਸੋ ਇਹ ਚੀਜ਼ਾਂ ਦਾ ਧਿਆਨ EMPLOYER ਨੂੰ ਵੀ ਰੱਖਣਾ ਚਾਹੀਦਾ ਕਿ ਇੱਕ ਤਾਂ ਐਂਸਕੋ ਕੋਡ ਦੇ ਅਕੋਰਡਿੰਗ ਚੱਲੇ, ਠੀਕ ਹੈ, ਔਰ ਦੂਸਰਾ ਇੱਕ ਜਿਹੜੇ ਸਕਿੱਲ ਲੈਵਲ ਚਾਰ ਪੰਜ ਦੇ ਵਿੱਚ ਆਕੂਪੇਸ਼ਨਸ ਹੈਗੀਆਂ, ਉਹਦੇ ਵਿੱਚ ਇੱਕ ਤਾਂ ਐਂਸਕੋ ਕੋਡ ਹੈ, ਇੱਕ ਇਮੀਗ੍ਰੇਸ਼ਨ ਦੀ ਆਪਣੀ ਵੀ A E W ਵੀ ਮਿਨੀਮਮ ਰਿਕੁਆਇਰਮੈਂਟ ਹੈਗੀ ਆ।
ਅੱਛਾ ਜੀ। ਹਾਂਜੀ। ਹਾਂਜੀ। ਬਿਲਕੁਲ ਸਹੀ।
ਉਹਦੇ ਵਿੱਚ ਹੈ ਕਿ ਜਿਸ ਤਰ੍ਹਾਂ ਹੁਣ ਇੱਕ ਸਪੋਜ਼ ਕਰੋ ਰੈਸਟੋਰੈਂਟ 'ਚ ਕਿਚਨ ਹੈਂਡ ਦੀ ਜੌਬ ਹੀ ਆ, ਇਹਦੇ ਵਾਸਤੇ ਕੋਈ ਕੁਆਲੀਫਿਕੇਸ਼ਨ ਨਹੀਂ ਚਾਹੀਦੀ।
ਹਾਂਜੀ।
ਐਂਸਕੋ ਕੋਡ ਕਹਿੰਦਾ ਹੈ ਕਿ ਕੋਈ ਕੁਆਲੀਫਿਕੇਸ਼ਨ ਨਹੀਂ ਚਾਹੀਦੀ, ਸਿਰਫ ਲੈਵਲ ਵਨ ਦੀ ਕੁਆਲੀਫਿਕੇਸ਼ਨ ਵੀ ਚੱਲ ਜਾਏਗੀ, ਠੀਕ ਹੈ।
ਬਿਲਕੁਲ ਸਹੀ।
ਬਟ ਇਹਦੇ ਵਿੱਚ ਹੁਣ ਐਨ- ਉਹਦੀ ਜਿਹੜੀ ਹੈਗੀ ਆ ਇਮੀਗ੍ਰੇਸ਼ਨ ਨੇ ਆਪਣੀ ਰਿਕੁਆਇਰਮੈਂਟ ਰੱਖਤੀ ਹੈ ਕਿ ਜਾਂ ਤਾਂ ਬੈਚਲਰ ਡਿਗਰੀ ਹੋਵੇ ਜਿਹੜਾ ਟੈਂਪਰੇਰੀ ਵੀਜ਼ਾ ਤੇ ਆ ਰਿਹਾ ਹੈਗਾ, ਤੇ ਜਾਂ ਉਹਦੇ ਕੋਲ ਟੂ ਇਅਰਸ ਦਾ ਮਿਨੀਮਮ ਰੈਲੇਵੈਂਟ ਐਕਸਪੀਰੀਅੰਸ ਹੋਵੇ, ਪਲੱਸ ਆਈਲੈਟਸ ਦੇ ਚਾਰ ਬੈਂਡ ਹੋਣ।
ਓ। ਹਾਂ, ਬਿਲਕੁਲ ਸਹੀ।
ਤੇ EMPLOYER ਕਈ ਵਾਰੀ ਜੌਬ ਟੋਕਨ ਤਾਂ ਪਾਸ ਕਰਾ ਲੈਂਦੇ ਹੈਗੇ ਆ, ਬਟ ਉਹ ਬਾਅਦ ਦੇ ਵਿੱਚੋਂ ਜਦੋਂ ਉਹ ਬੰਦੇ ਆ ਤੇ ਉਹਨਾਂ ਨੂੰ ਪਤਾ ਲੱਗਦਾ ਕਿ ਇਹ 'ਚ ਬੈਚਲਰ ਡਿਗਰੀ ਜਾਂ ਦੋ ਸਾਲ ਦਾ ਐਕਸਪੀਰੀਅੰਸ ਚਾਹੀਦਾ ਸੀਗਾ, ਕਿਉਂਕਿ ਉਹ A E W we minimum requirement ਜਾਂ ਟਰੱਕ ਡਰਾਈਵਰ ਦੇ ਵਿੱਚ ਵੀ ਇਸ ਤਰ੍ਹਾਂ ਹੈਗਾ, ਤੇ ਉਹ ਫਿਰ ਵੀਜ਼ੇ ਬਾਅਦ ਚੋਂ ਡਿਕਲਾਈਨ ਹੁੰਦੇ ਹੈਗੇ ਆ।
ਯੈਸ। ਇਹ ਹੈ ਨਹੀਂ। ਜੀ।
ਤੇ ਇਹ ਚੀਜ਼ਾਂ ਜਿਹੜੀਆਂ ਪਹਿਲਾਂ ਦੇਖਣੀਆਂ ਜਿਹੜੀਆਂ ਹੈਗੀਆਂ ਜ਼ਿਆਦਾ ਵਧੀਆ ਰਹਿੰਦੀਆਂ ਹੈਗੀਆਂ।
ਇਹਨਾਂ ਲਈ ਫਿਰ ਤੁਹਾਡੀ ਗੱਲ ਠੀਕ ਆ। ਜਦੋਂ ਹੁਣ ਟ੍ਰੇਨ ਨਿਕਲ ਚੁੱਕੀ ਫਰਜ਼ ਕਰ ਲਓ ਆਪਣੇ ਸਟੇਸ਼ਨ ਤੋਂ, ਉਹਨਾਂ ਲਈ ਫਿਰ ਜਿਹੜੇ ਅਲਟਰਨੇਟਿਵਸ ਨੇ ਉਹ ਤੁਹਾਡੀ ਨਜ਼ਰ ਦੇ ਵਿੱਚ ਹੈਗੇ ਆ, ਜਿਹੜੇ ਇਸ ਤਰ੍ਹਾਂ ਦੇ ਲੋਕ ਆ, ਜਿਹੜਾ ਸਿਨੈਰੀਓ ਤੁਸੀਂ ਦੱਸਿਆ?
ਹੂੰ ਹੂੰ। ਨਹੀਂ ਸਰ, ਦੇਖੋ, ਅਗਰ ਆਪਾਂ EMPLOYER ਦੀ ਵੱਲੋਂ ਗੱਲ ਕਰੀਏ ਤਾਂ ਅਗਰ ਉਹ ਵੀਜ਼ਾ ਡਿਕਲਾਈਨ ਹੋ ਗਿਆ, ਉਹ ਛੇ ਮਹੀਨੇ ਲਈ ਜੌਬ ਟੋਕਨ ਹੁੰਦਾ ਹੈਗਾ।
ਹਾਂਜੀ
ਵੀਜ਼ਾ ਡਿਕਲਾਈਨ ਹੋ ਗਿਆ ਅਗਰ, ਉਹ ਛੇ ਮਹੀਨੇ ਟਾਈਮ ਪੀਰੀਅਡ ਤੇ ਜੌਬ ਟੋਕਨ ਵਾਪਸ ਆ ਜਾਏਗਾ, ਉਹ ਨਵੇਂ ਬੰਦੇ ਨੂੰ ਵੀ ਹਾਇਰ ਕਰ ਸਕਦਾ ਹੈਗਾ ਆ।
ਜੀ ਓਕੇ
ਬਟ ਹਾਇਰ ਕਰਨ ਲਈ ਉਹਨੂੰ A E W minimum requirement ਜਿਹੜਾ ਮੀਟ ਕਰ ਰਿਹਾ, ਉਹੀ ਵਾਲਾ ਬੰਦਾ ਜਿਹੜਾ ਹੈਗਾ ਅਗਰ ਉਹ ਰੱਖੇਗਾ ਤਦ ਹੀ ਉਹਦਾ ਵੀਜ਼ਾ ਆਏਗਾ, ਠੀਕ ਹੈ।
ਡੈਫੀਨਿਟਲੀ, ਬਿਲਕੁਲ ਸਹੀ।
ਦੂਸਰਾ, ਅੱਜਕੱਲ ਇਮੀਗ੍ਰੇਸ਼ਨ ਇਸ ਚੀਜ਼ ਦੇ ਉੱਤੇ ਬਹੁਤ ਜ਼ਿਆਦਾ ਇਨਕੁਆਇਰੀ ਕਰ ਰਹੇ ਹੈ ਕਿ ਇਹ ਜੌਬ ਆਫਰ ਮਿਲੀ ਕਿੱਦਾਂ ਹੈ, ਜੌਬ ਆਫਰ ਜੈਨੂਅਨ ਹੈ ਕਿ ਨਹੀਂ ਹੈ। ਉਹ ਬੰਦੇ ਦੀ ਇੰਟਰਵਿਊ ਕਰਦੇ ਹੈਗੇ, ਜਿਹੜਾ ਵੀ ਆਪਾਂ ਜਿਹੜਾ EMPLOYER ਕੋਈ ਜੌਬ ਟੋਕਨ ਇਸ਼ੂ ਕਰਦਾ ਹੈ।
ਹੂੰ
ਅੱਜਕੱਲ ਮੋਸਟਲੀ ਇੰਟਰਵਿਊ ਹੋ ਰਹੀ ਹੈਗੀ ਆ, ਮੋਸਟਲੀ ਆਫਸ਼ੋਰ ਤੋਂ ਤਾਂ ਹੰਡਰਡ ਪਰਸੈਂਟ ਹੀ ਹੋ ਰਹੀ ਹੈਗੀ ਆ। ਤੇ ਉਹ ਫਿਰ ਪੁੱਛਦੇ ਹੈਗੇ ਕਿ ਤੁਹਾਨੂੰ ਇਹ ਜੌਬ ਆਫਰ ਲਈ ਤੁਸੀਂ ਕੋਈ ਪੈਸੇ ਤਾਂ ਨਹੀਂ ਦਿੱਤੇ, ਜੌਬ ਆਫਰ ਜਿਹੜੀ ਹੈਗੀ ਹੈ ਤੁਹਾਨੂੰ ਮਿਲੀ ਕਿੱਦਾਂ, ਤੁਹਾਡੀ ਇੰਟਰਵਿਊ ਕਦੋਂ ਹੋਈ, ਕਿਸ ਤਰ੍ਹਾਂ ਹੋਈ, ਕਿੰਨੇ ਮਿੰਟ ਦੀ ਇੰਟਰਵਿਊ ਹੋਈ, ਇੰਟਰਵਿਊ ਤੋਂ ਬਾਅਦ ਡਾਕੂਮੈਂਟ ਕਦੋਂ ਦਿੱਤੇ, ਕਦੋਂ ਤੁਹਾਨੂੰ ਉਹਨਾਂ ਨੇ, ਫਿਰ ਉਹ ਪ੍ਰੂਫ ਮੰਗਦੇ ਹੈਗੇ ਆ ਕਿ ਜਿਹੜਾ ਇੰਟਰਵਿਊ ਦਾ ਸਾਨੂੰ ਸਕਰੀਨਸ਼ਾਟ ਭੇਜੋ ਕਿ ਕਿੰਨੇ ਮਿੰਟ ਦੀ ਇੰਟਰਵਿਊ ਹੋਈ ਸੀ, ਤੇ ਜਿਹੜਾ ਤੁਹਾਨੂੰ EMPLOYMENT agreement ਵੀ ਭੇਜਿਆ ਹੈਗਾ, ਜੇ ਈਮੇਲ 'ਚ ਆਇਆ ਤਾਂ ਸਾਨੂੰ ਉਹ ਈਮੇਲ ਦਾ ਸਕਰੀਨਸ਼ਾਟ ਦਿਓ।
ਬਿਲਕੁਲ ਸਹੀ। ਹੂੰ ਹਾਂਜੀ ਅੱਛਾ ਜੀ, ਇੰਟਰਸਟਿੰਗ।
ਸੋ ਅੱਜ ਕੱਲ੍ਹ ਇਹ ਚੀਜ਼ਾਂ ਦੀ ਇਨਕੁਆਇਰੀ ਕਾਫੀ ਹੋ ਰਹੀ ਹੈਗੀ ਹੈ।
That has to be genuine anyway.
It has to be.
ਇਦਾਂ ਨਹੀਂ ਵੀ ਕਿ ਲੈ ਵੀ ਜਿਹੜੀ ਜਿਹੜੀ ਤੁਹਾਡੇ ਕੋਲ ਕੇਸਿਸ ਆਉਂਦੇ ਆ, ਉਹਦੇ ਵਿੱਚ ਆਬਵੀਅਸਲੀ ਮੈਂ ਅੰਡਰਸਟੈਂਡ ਕਰਦਾ ਵੀ ਐਜ਼ ਪਰ ਯੋਰ ਗਾਈਡੈਂਸ ਚੀਜ਼ਾਂ ਇਨ ਪਲੇਸ ਹੁੰਦੀਆਂ ਹੋਣਗੀਆਂ, ਬਟ ਕਈ ਵਾਰੀ ਫਿਰ ਵੀ ਅਣਜਾਣਪੁਣਾ ਵੀ ਕਈ ਵਾਰੀ ਹੁੰਦਾ ਜਿਹੜਾ ਅੱਗੇ ਚੱਲ ਕੇ ਮਿਸਲੀਡਿੰਗ ਇਨਫੋਰਮੇਸ਼ਨ ਦਾ ਵਾਇਸ ਬਣ ਜਾਂਦਾ। ਇਦਾਂ ਦੇ ਕੋਈ ਕੇਸ ਹੋਣ ਜਿਨ੍ਹਾਂ ਦੇ ਵਿੱਚ ਤੁਸੀਂ ਆਪਣਾ ਬਣਦਾ ਰੋਲ ਨਿਭਾ ਕੇ ਉਹਨਾਂ ਨੂੰ ਸਕਸੈਸ ਦਵਾਈ ਹੋਵੇ?
ਦੇਖੋ ਸਰ, ਜਿਸ ਤਰ੍ਹਾਂ ਹੁਣ ਰੀਸੈਂਟ ਇੱਕ ਮੇਰੇ ਕੋਲ ਕੇਸ ਆਇਆ ਹੈਗਾ ਦਸੰਬਰ ਦੇ ਵਿੱਚ ਹੀ, ਦਸੰਬਰ ਦੀਆਂ ਛੁੱਟੀਆਂ 'ਚ ਉਹਦਾ ਡਿਕਲਾਈਨ ਆਇਆ। We were very surprised to see ਕਿ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੇ ਕਿਹਾ ਕਿ ਉਹਦੀ ਬੈਚਲਰ ਡਿਗਰੀ ਜਿਹੜੀ ਹੈਗੀ ਆ, ਅਸੀਂ ਉਹਦੀ ਯੂਨੀਵਰਸਿਟੀ ਨੂੰ ਈਮੇਲ ਕੀਤੀ, ਯੂਨੀਵਰਸਿਟੀ ਨੇ ਉਹਦਾ ਸਾਨੂੰ ਰਿਪਲਾਈ ਨਹੀਂ ਕੀਤਾ, ਸਾਨੂੰ ਕ੍ਰੈਡੀਬਲ ਨਹੀਂ ਲੱਗ ਰਹੀ ਹੈਗੀ ਤੇ ਅਸੀਂ ਜਿਹੜਾ ਹੈਗਾ ਆ ਇਸ ਚੀਜ਼ ਨੂੰ ਡਿਕਲਾਈਨ ਕਰ ਰਹੇ ਹਾਂ।
ਅੱਛਾ ਜੀ, ਅੱਛਾ ਜੀ, ਓਹੋ, ਹੂੰ ਹੂੰ
ਤੇ ਮੇਰੀ ਕਲਾਇੰਟ ਨਾਲ ਗੱਲ ਹੋਈ, ਅਸੀਂ ਕਿਹਾ, ਮੈਂ ਉਹਨੂੰ ਕਿਹਾ ਕਿ ਮੈਨੂੰ ਪ੍ਰੂਫ ਲਿਆ ਕੇ ਦੇ ਵੀ ਤੇਰੀ ਜਿਹੜੀ ਹੈਗੀ ਆ ਡਿਗਰੀ ਜੈਨੂਅਨ ਹੈਗੀ ਆ ਤੇ I will fight for it. ਤੇ ਉਹਨਾਂ ਨੇ ਮੈਨੂੰ ਲਿਆ ਕੇ ਦਿੱਤਾ ਕਿ ਇਮੀਗ੍ਰੇਸ਼ਨ ਦੀ ਜਦੋਂ ਉਹਨੇ ਯੂਨੀਵਰਸਿਟੀ ਆਪਣੀ ਨਾਲ ਕੰਟੈਕਟ ਕੀਤਾ ਤੇ ਉਹ ਕਹਿੰਦੇ ਕਿ ਆ ਈਮੇਲ ਆਈ ਸੀ, ਅਸੀਂ ਤਿੰਨ ਦਸੰਬਰ ਨੂੰ ਰਿਪਲਾਈ ਕਰ ਦਿੱਤਾ ਸੀਗਾ।
ਜੀ, ਬਿਲਕੁਲ ਸਹੀ।
ਉਹ ਰਿਪਲਾਈ ਦਾ ਸਕਰੀਨਸ਼ਾਟ ਵੀ ਉਹਨਾਂ ਨੇ ਜਿਹੜਾ ਕਲਾਇੰਟ ਨੂੰ ਖਿੱਚਣ ਦਿੱਤਾ ਵੀ ਆਹ ਇਸ ਈਮੇਲ ਤੋਂ ਆਈ ਸੀ ਤੇ ਆਹ ਅਸੀਂ ਤਿੰਨ ਤਰੀਕ ਨੂੰ ਰਿਪਲਾਈ ਕੀਤਾ ਹੈਗਾ।
ਹੂੰ ਹੂੰ ਓਕੇ
ਤੇ ਅਸੀਂ ਉਸ ਚੀਜ਼ ਦੀ ਫਿਰ ਮੈਨੇਜਰ ਦੇ ਰਿਵਿਊ, ਮਨੁਕਾਓ ਬ੍ਰਾਂਚ ਦਾ ਹੀ ਕੇਸ ਹੈਗਾ ਆ, ਤੇ ਅਸੀਂ ਫਿਰ ਮੈਨੇਜਰ ਦੇ ਰਿਵਿਊ ਪ੍ਰੈਕਟਿਸ ਲੀਡ ਨੂੰ ਉਹਦੀ ਈਮੇਲ ਕੀਤੀ ਕਿ ਆਹ ਜਿਹੜਾ ਹੈਗਾ ਇਨਕਰੈਕਟ ਡਿਸੀਜਨ ਹੈਗਾ ਆ, ਕਿ ਉਹਨੇ ਤਾਂ ਵੈਰੀਫਾਈ ਹੋ ਗਈ ਆ ਯੂਨੀਵਰਸਿਟੀ ਤੋਂ ਤਿੰਨ ਤਰੀਕ ਨੂੰ, ਤਾਂ ਤੁਸੀਂ ਵੀਹ ਤਰੀਕ ਨੂੰ ਡਿਕਲਾਈਨ ਕਰ ਰਹੇ ਆ, ਵੀਹ ਇੱਕੀ ਨੂੰ ਡਿਕਲਾਈਨ ਕਰ ਰਹੇ ਆ।
ਓਕੇ ਓਹੋ,
ਤੇ ਫਿਰ ਉਹਨਾਂ ਨੇ ਉਹ ਕੇਸ ਦੁਬਾਰਾ ਰੀਓਪਨ ਕਰਤਾ ਹੈ ਤੇ ਰੀਕਨਸੀਡਰੇਸ਼ਨ ਵਿਦਆਊਟ ਐਨੀ ਚਾਰਜ, ਵੈਸੇ ਆਫਸ਼ੋਰ ਤੋਂ ਰੀਕਨਸੀਡਰੇਸ਼ਨ ਨਹੀਂ ਹੁੰਦੀ, ਤਾਂ ਉਹਨਾਂ ਨੇ ਰੀਕਨਸੀਡਰੇਸ਼ਨ ਐਪਲੀਕੇਸ਼ਨ ਅਸੈਪਟ ਕਰਕੇ ਤੇ ਇਸ ਟਾਈਮ ਸੀਨੀਅਰ ਟੈਕਨੀਕਲ ਐਡਵਾਈਜ਼ਰ ਕੋਲ ਕੇਸ ਹੈਗਾ ਤੇ ਉਹ ਦੁਬਾਰਾ ਦੇਖ ਰਹੇ ਹੈਗੇ ਆ।
ਵੈਰੀ ਵੈਰੀ ਗੁੱਡ, ਬਹੁਤ ਵੱਡੀ ਟੀਮ ਆ ਜਿਹੜੀ ਉੱਥੇ ਕੰਮ ਕਰਦੀ ਹੈ।
ਸੋ ਅਗਰ ਤਾਂ ਉਹ ਬੰਦੇ ਦੀ ਜੈਨੂਅਨ ਹੈਗੀ ਆ, ਕਈ ਵਾਰੀ ਸਾਨੂੰ ਵੀ ਨਹੀਂ ਪਤਾ ਹੁੰਦਾ, ਕਲਾਇੰਟ ਕਈ ਵਾਰੀ ਗਲਤ ਡਾਕੂਮੈਂਟ ਦੇ ਦਿੰਦਾ, ਉਸ ਕੇਸ 'ਚ ਫਿਰ ਸਾਨੂੰ ਵੀ ਜਦੋਂ ਬਾਅਦ 'ਚੋਂ ਉਹ ਦੱਸਦਾ ਹੈਗਾ ਤੇ ਫਿਰ ਸਾਨੂੰ ਵੀ ਦੁੱਖ ਹੁੰਦਾ ਹੈ ਕਿ ਤੇਰਾ ਕੇਸ ਵੀ ਡਿਕਲਾਈਨ ਹੋ ਗਿਆ, ਤੂੰ ਸਾਨੂੰ ਪਹਿਲਾਂ ਦੱਸਿਆ ਹੁੰਦਾ ਤੇ ਸ਼ਾਇਦ ਤੈਨੂੰ ਅਸੀਂ ਗਾਈਡ ਕਰ ਦਿੰਦੇ ਵੀ ਤੂੰ ਕੇਸ ਨਾ ਲਗਾ।
ਹਾਂਜੀ ਜੀ, ਬਿਲਕੁਲ ਸਹੀ।
ਤੇ ਉਹ ਇਦਾਂ ਜੇਕਰ ਕੋਈ ਜੈਨੂਅਨ ਹੈਗਾ ਆ ਬੰਦਾ ਤੇ ਫਿਰ ਵੀ ਉਹਦੇ ਨਾਲ ਧੱਕਾ ਹੋਇਆ ਤੇ ਵੀ ਆਰ ਹੇਅਰ ਕਿ ਅਸੀਂ ਉਹਦਾ ਫਿਰ ਉਸ ਨੂੰ ਫਾਈਟ ਕਰਦੇ ਹੈਗੇ। ਇਹ ਨਹੀਂ ਕਿ ਉਹਦਾ ਡਿਕਲਾਈਨ ਹੋ ਗਿਆ ਤੇ ਅਸੀਂ ਛੱਡ ਦਾਂਗੇ। ਤੇ ਅਸੀਂ ਉਹਦਾ ਫਿਰ ਅਗਰ ਮੈਨੇਜਰ ਰਿਵਿਊ ਜਾਂ ਉਹਦਾ ਕੁਝ ਵੀ ਕੰਪਲੇਂਟ ਪਾਣੀ ਪਈ, I N Z the complaint and feedback process ਵੀ ਹੈਗਾ, ਅਸੀਂ ਉਹਦੇ ਵਿੱਚ ਵੀ ਜਾ ਕੇ ਉਹ ਫਾਈਟ ਕਰ ਸਕਦੇ ਹੈਗੇ ਆ।
yes,
ਅਸੀਂ ਉਸ ਚੀਜ਼
ਜਿਹੜੀਆਂ ਕਰੰਟ ਪਾਲਿਸੀਜ਼ ਨੇ, ਸਟੂਡੈਂਟ ਵੀਜ਼ਾ ਅਸੀਂ ਆਸਵੰਦ ਹਾਂ ਵੀਹ ਸੌ ਛੱਬੀ ਚ ਪਹਿਲਾਂ ਦੇ ਮੁਕਾਬਲੇ ਪਰਸੈਂਟੇਜ ਵਧੇਗੀ ਸਾਊਥ ਏਸ਼ੀਅਨ ਭਾਈਚਾਰੇ ਦੇ ਸਟੂਡੈਂਟਸ ਦੀ, ਇੰਟਰਨੈਸ਼ਨਲ ਸਟੂਡੈਂਟਸ ਦੀ ਇਹ ਗੱਲ ਕਰਦੇ ਹਾਂ। ਜਿਹੜੀਆਂ ਕਰੰਟ ਪਾਲਿਸੀਜ਼ ਹੈਗੀਆਂ ਆ ਐਕਰੀਡੇਟਡ ਵੀਜ਼ਾ ਨੂੰ ਲੈ ਕੇ ਜਾਂ ਉਹਨਾਂ ਦਾ ਜਿਹੜਾ ਪਾਥਵੇ ਟੂ ਰੈਜ਼ੀਡੈਂਸੀ ਆ ਉਹਨੂੰ ਲੈ ਕੇ, ਤੁਹਾਡੇ ਹਿਸਾਬ ਨਾਲ ਕਿਹੜੇ ਸੁਧਾਰ ਹੋਣੇ ਚਾਹੀਦੇ ਆ?
ਹੂੰ ਹੂੰ
ਤੁਸੀਂ ਕੀ ਤਵੱਕੋ ਕਰਦੇ ਹੋ ਸਰਕਾਰ ਤੋਂ? ਕਿਉਂਕਿ ਇਲੈਕਸ਼ਨ ਈਅਰ ਮੈਂ ਤਾਂ ਪੁੱਛਿਆ।
ਦੇਖੋ ਸਰ, ਜਿਹੜਾ ਐਕਰੀਡੇਟਡ EMPLOYER work visa ਹੈਗਾ, ਮੈਂ ਇਹਨੂੰ ਮਾੜਾ ਨਹੀਂ ਕਹਿੰਦਾ, ਬਹੁਤ ਵਧੀਆ ਤਰੀਕਾ ਹੈ ਵੀ ਇੱਕ ਪਾਥਵੇ ਹੈਗਾ ਆ ਕਿ ਆਪਾਂ ਬ- ਜਿਹੜਾ ਹੈਗਾ ਆਪਣੀ ਇਕਨੋਮੀ ਨੂੰ ਚਲਾਉਣ ਲਈ ਜਿਹੜੇ ਆਪਾਂ ਨੂੰ ਸਕਿਲਡ ਸ਼ਾਰਟੇਜ ਲੇਬਰ ਹੈਗੀ ਆ, ਉਹ ਆ ਰਹੀ ਹੈਗੀ ਆ, ਇਹਦੇ ਵਿੱਚ ਸਿੱਧੀ ਆ ਰਹੀ ਹੈਗੀ ਆ।
ਹਾਂਜੀ। ਹੂੰ ਹੂੰ ਬਿਲਕੁਲ ਬਿਲਕੁਲ ਸਹੀ।
ਠੀਕ ਹੈ, ਬਟ ਮੈਂ ਐਕਰੀਡੇਟਡ EMPLOYER work visa ਜਿਹੜਾ ਤਾਂ ਹੈਗੇ ਆ ਸਕਿੱਲ ਲੈਵਲ ਵਨ ਟੂ ਥ੍ਰੀ ਵਾਲੇ ਜਿੱਦਾਂ ਦਾ ਵੀਜ਼ਾ ਲੱਗ ਰਹੇ, ਉਹਨਾਂ 'ਚ ਤਾਂ ਕਾਫੀ ਬੰਦਿਆਂ ਦਾ ਵਰਕ ਟੂ ਉਹਨਾਂ ਦਾ ਰੈਜ਼ੀਡੈਂਸੀ ਪਾਥਵੇ ਬਣ ਜਾਂਦਾ ਹੈਗਾ ਆ।
ਹਾਂਜੀ।
ਬਟ ਸਕਿੱਲ ਲੈਵਲ ਫੋਰ ਫਾਈਵ ਵਾਲੇ ਜਿਹੜੇ ਹੈਗੇ ਆ, ਉਹਨਾਂ ਦਾ ਅਹ, ਜਿਹੜਾ ਹੈਗਾ ਆ ਬਹੁਤ ਘੱਟ ਹੈ ਚਾਂਸ ਕਿ ਉੱਥੇ ਰੈਜ਼ੀਡੈਂਟ ਹੋ ਜਾਣ। ਤੇ ਜਾਂ ਤਾਂ ਉਹ ਇੱਕ ਅਗਰ ਉਹ ਵੀਜ਼ੇ ਤੇ ਆਏ ਹੈਗੇ ਆ, they have the opportunity ਕਿ ਇੱਥੇ ਆ ਕੇ ਦੁਬਾਰਾ ਆਪਣੇ ਆਪ ਨੂੰ ਅਪਸਕਿਲ ਕਰਕੇ ਹੋਰ ਪੜ੍ਹ ਕੇ ਅੱਗੇ ਤੇ ਰੈਜ਼ੀਡੈਂਸੀ, ਅਗਰ ਉਹਨੇ ਮੁਲਕ ਵਧੀਆ ਲੱਗਾ, ਉਹ ਫਰਦਰ ਇੱਥੇ ਰਹਿਣਾ ਚਾਹੁੰਦੇ ਹੈਗੇ ਆ, ਕਿਉਂਕਿ ਸਕਿੱਲ ਲੈਵਲ ਫੋਰ ਫਾਈਵ ਵਾਲੇ ਤਾਂ ਮੈਕਸਿਮਮ ਤਿੰਨ ਸਾਲ ਹੀ ਇੱਥੇ ਐਕਰੀਡੇਟਡ EMPLOYER work visa ਤੇ ਰਹਿ ਸਕਦੇ ਆ।
ਬਿਲਕੁਲ ਸਹੀ। of course, ਆਫ ਕੋਰਸ, ਤੇ ਉਹਨਾਂ ਵਿੱਚੋਂ ਬਹੁਤਿਆਂ ਨੂੰ ਇਸ ਗੱਲ ਦਾ ਪਤਾ ਆ।
ਸੋ there are a ਲੋਟ ਕਿ ਜਿਹੜੇ ਉਹ ਅ, ਅ, ਸਾਲ ਵੀ ਕਰ ਇੱਥੇ ਕੰਮ ਕਰਕੇ ਤੇ ਉਹਨਾਂ ਨੂੰ ਇੱਥੇ ਦੀ ਮਾਰਕੀਟ ਦੀ ਵੀ ਸਮਝ ਆ ਗਈ, ਕੰਟਰੀ ਵੀ ਸਮਝ ਆ ਗਈ, ਤੇ ਕਈ ਆਪਣੇ ਆਪ ਨੂੰ ਅਪਸਕਿਲ ਕਰ ਰਹੇ ਹੈਗੇ ਆ।
ਬਿਲਕੁਲ ਸਹੀ। ਹੂੰ
ਠੀਕ ਹੈ, ਤੇ ਦੂਸਰਾ ਸਟੂਡੈਂਟ ਵੀਜ਼ਾ ਤਾਂ ਮੈਂ ਹਮੇਸ਼ਾ ਹੀ ਕਿਹਾ ਕਿ ਇੱਕ ਸਭ ਨਾਲੋਂ ਵਧੀਆ ਤਰੀਕਾ ਹੈਗਾ ਇੱਥੇ ਆਉਣ ਦਾ, ਕਿਉਂਕਿ ਉਹਦੇ ਚ ਕੀ ਹੈ ਕਿ ਜ- ਬੱਚਾ ਇੱਥੇ ਪੜ੍ਹਦਾ ਆ, ਪੜ੍ਹਨ ਦੇ ਟਾਈਮ ਤੇ ਉਹਨੂੰ ਪਾਰਟ ਟਾਈਮ ਹੁਣ ਤਾਂ ਪੱਚੀ ਘੰਟੇ ਕੰਮ ਕਰਨਾ ਅਲਾਊਡ ਹੋ ਗਿਆ।
ਜੀ।
ਉਹ ਪੱਚੀ ਘੰਟੇ ਨਾਲ ਕਿਸੇ ਨਿਊਜ਼ੀਲੈਂਡ EMPLOYER ਕੋਲ ਕੰਮ ਕਰਦਾ ਹੈਗਾ ਤੇ ਬਾਏ ਦਾ ਟਾਈਮ ਉਹ ਜਦੋਂ ਆਪਣੀ ਸਟੱਡੀ ਖਤਮ ਕਰਦਾ ਹੈ ਤੇ ਉਹ ਮਾਰਕੀਟ ਰੈਡੀ ਹੋ ਚੁੱਕਾ ਹੁੰਦਾ ਹੈਗਾ।
ਬਿਲਕੁਲ।
ਉਹਨੂੰ ਵਰਕ ਕਲਚਰ ਵੀ ਪਤਾ ਲੱਗ ਜਾਂਦਾ ਨਿਊਜ਼ੀਲੈਂਡ ਦੇ ਵਿੱਚ ਕਿਸ ਤਰ੍ਹਾਂ EMPLOYER ਕੀ ਐਕਸਪੈਕਟ ਕਰਦਾ ਹੈਗਾ ਆ।
ਹੂੰ
ਉਹਨੂੰ EMPLOYMENT ਲਾਜ਼ ਵੀ ਪਤਾ ਹੁੰਦੇ ਹੈਗੇ ਕਿ ਉਹਦੀ ਮਿਨੀਮਮ ਜਿਹੜੇ ਰਾਈਟਸ ਕੀ ਹੈਗੇ ਆ।
ਬਿਲਕੁਲ ਸਹੀ। ਹਾਂਜੀ।
ਤੇ ਉਹ ਜਦੋਂ ਉਸ ਤੋਂ ਸਟੱਡੀ ਤੋਂ ਬਾਅਦ ਜਦੋਂ ਮਾਰਕੀਟ 'ਚ ਜਾਂਦਾ ਆ ਤੇ EMPLOYER ਨੂੰ ਵੀ ਇੱਕ ਅੱਛਾ ਮਾਰਕੀਟ ਰੈਡੀ ਬੰਦਾ ਮਿਲਦਾ ਹੈਗਾ, ਕਿਉਂਕਿ ਜਿਹੜਾ ਬੰਦਾ ਸਿੱਧਾ ਇੰਡੀਆ ਤੋਂ ਵਰਕ ਵੀਜ਼ੇ ਤੇ ਆ ਗਿਆ, ਕਈ ਵਾਰੀ EMPLOYER ਵੀ ਫੇਸ ਕਰਦੇ ਆ, ਛੇ ਅੱਠ ਮਹੀਨੇ ਲੱਗ ਜਾਂਦੇ ਉਹਨੂੰ ਚੀਜ਼ਾਂ ਸਾਰੀਆਂ ਸਮਝਾਉਣ ਨੂੰ ਕਿਸ ਤਰੀਕੇ ਨਾਲ ਕਰਨੀ ਹੈਗੀ ਆ, ਇਦਾਂ ਕਲਾਇੰਟਸ ਨਾਲ ਗੱਲ ਕਰਨੀ ਆ ਆ ਜਿਹੜਾ ਹੈਗਾ ਹਸਪਿਟੈਲਿਟੀ ਦੇ ਵਿੱਚ ਤਾਂ ਸਪੈਸ਼ਲੀ ਕਿ ਕਿੱਦਾਂ ਕਲਾਇੰਟਸ ਨਾਲ ਗੱਲ ਕਰਨੀ ਹੈ, ਬਹੁਤ ਇੰਪੋਰਟੈਂਟ ਚੀਜ਼ ਹੈਗੀ ਆ।
ਕੋਈ ਸ਼ੱਕ ਨਹੀਂ।
ਉਹਨੂੰ ਕਈ ਵਾਰੀ ਬ- ਜਿਹੜਾ ਵਰਕ ਵੀਜ਼ਾ ਤੇ ਬੰਦਾ ਆਇਆ ਉਹਨੂੰ ਪੰਜ ਛੇ ਮਹੀਨੇ ਲੱਗ ਜਾਂਦੇ ਹੈਗੇ ਆ ਇੱਧਰ ਦੇ ਹਿਸਾਬ ਨਾਲ ਅਡੈਪਟ ਕਰਨ ਨੂੰ।
ਜੀ। ਲੱਗ ਜਾਂਦੇ ਜੀ, ਲੱਗ ਜਾਂਦੇ। ਸਾਨੂੰ ਵੀ ਉਦੋਂ ਇੱਦਾਂ ਹੀ ਲੱਗੇ ਸੀ।
ਤੇ ਨਿਊਜ਼ੀਲੈਂਡ ਜਿਹੜਾ ਸਟੂਡੈਂਟ ਵੀਜ਼ੇ ਤੇ ਆਇਆ ਹੈਗਾ, ਉਹ ਸਭ ਨਾਲੋਂ ਵਧੀਆ ਪਾਥਵੇ ਹੈਗਾ ਕਿ ਉਹ ਪੜ੍ਹ ਕੇ ਕਿਸੇ EMPLOYER ਕੋਲ ਜੌਬ ਕਰਦਾ ਹੈ ਤੇ EMPLOYER ਨੂੰ ਵੀ ਇੱਕ ਮਾਰਕੀਟ ਰੈਡੀ ਬੰਦਾ ਮਿਲਦਾ ਹੈਗਾ ਆ ਤੇ ਉਹ ਵੀ ਇੱਕ ਐਜੂਕੇਟਡ ਬੰਦਾ ਮਿਲਦਾ ਹੈਗਾ ਜਿਹੜਾ ਕਿ ਉਹ ਬਿਜ਼ਨਸ ਨੂੰ ਜ਼ਿਆਦਾ ਅੱਛੀ ਤਰ੍ਹਾਂ ਸੰਭਾਲ ਸਕਦਾ ਹੈਗਾ।
ਹਾਂਜੀ। ਜਿਹੜੇ ਫੇਕ ਨੀਮ ਹਕੀਮ ਖਤਰਾ ਜਾਨ ਵਰਗੇ ਜਿਹੜੇ ਮੁਹਾਵਰੇ ਲਾਗੂ ਹੁੰਦੇ ਆ, ਬਹੁਤ ਸਾਰੇ ਫੇਕ ਸਲਾਹਕਾਰ ਜਿਹੜੇ ਅੱਜ ਕੱਲ੍ਹ ਮੈਂ ਦੇਖਿਆ ਖੁੰਬਾਂ ਵਾਂਗੂ ਉੱਗੇ ਹੋਏ ਆ ਇੰਡੀਆ 'ਚ ਤਾਂ ਖਾਸ ਤੌਰ ਤੇ, ਉੱਥੇ ਤਾਂ ਕੋਈ ਪੁੱਛਦਾ ਹੀ ਨਹੀਂ ਨਾ।
ਹਾਂਜੀ ਹਾਂਜੀ
ਇੱਥੇ ਇਹਨਾਂ ਮੁਲਕਾਂ ਦੇ ਵਿੱਚ ਵੀ ਮੈਂ ਇਹ ਚੀਜ਼ ਸੁਣਦਾ ਆ, ਜਦੋਂ ਕਈ ਵਾਰੀ ਪਰਸਨਲ ਕਨਵਰਸੇਸ਼ਨ ਕਰੀਦੀ ਆ ਲੋਕਾਂ ਦੇ ਨਾਲ, ਤਾਂ ਹੌਲੀ ਦੇਣੀ ਇਹ ਗੱਲ ਕਹਿ ਦਿੰਦੇ ਆ, ਉਹ ਫਲਾਣੇ ਭਾਜੀ ਨੇ ਸਲਾਹ ਦਿੱਤੀ ਸੀ।
ਹੂੰ ਹੂੰ
ਜਦੋਂ ਪੁੱਛੀਦਾ ਵੀ ਉਹ ਭਾਜੀ ਹੁਣੀ ਵੀ ਕੰਮ ਕੀ ਕਰਦੇ ਆ, ਉਹ ਕਹਿੰਦੇ ਵੀ ਨਹੀਂ ਨਹੀਂ, ਉਹ ਲਾਇਸੈਂਸ ਇਮੀਗ੍ਰੇਸ਼ਨ ਐਡਵਾਈਜ਼ਰ ਨਹੀਂ ਹੈਗੇ, ਵੀ ਉਹ ਭਾਜੀ ਹੁਣੀ ਪੁਰਾਣੇ ਆਏ ਹੋ ਆ।
ਹਾਂਜੀ ਹਾਂਜੀ ਉਹ ਸਾਡੇ ਨਾਲ ਵੀ ਕਾਫੀ ਵਾਰੀ ਹੁੰਦਾ ਹੈ ਜੀ। ਹਾਂਜੀ, ਸਾਡੇ ਨਾਲ ਵੀ ਕਈ ਵਾਰੀ ਹੁੰਦਾ। ਅਸੀਂ ਕਈ ਵਾਰੀ ਅਸੀਂ ਕਈ ਵਾਰੀ ਕਾਉਂਸਲਿੰਗ ਜਦੋਂ ਸਾਡੇ ਨਾਲ ਉਹਨਾਂ ਦੀ ਚੱਲ ਰਹੀ ਹੁੰਦੀ ਹੈਗੀ, ਅਸੀਂ ਉਹਨਾਂ ਨੂੰ ਪੁੱਛੀਦਾ ਤੇ ਉਹ ਨਾ ਕਈ ਵਾਰੀ ਕੋਈ ਇਦਾਂ ਦੀ ਗੱਲ ਦੱਸ ਦਿੰਦੇ ਆ, ਭਾਜੀ ਆਹ ਵੀ ਤਰੀਕਾ ਹੈਗਾ।
ਅੱਛਾ।
ਮੈਂ ਕਿਹਾ ਜੀ ਇਹ ਤੁਹਾਨੂੰ ਕਿਹੜੇ ਐਡਵਾਈਜ਼ਰ ਨੇ ਦੱਸਿਆ, ਇਹ ਦੱਸਿਆ ਕਿੰਨੇ?
ਵੀ ਕਿਹਾ ਕਿਹਨੇ ਹਾਂਜੀ।
ਮੈਂ ਕਿਹਾ ਉਹ ਐਡਵਾਈਜ਼ਰ ਹੈ। ਨਹੀਂ ਨਹੀਂ ਜੀ, ਉਹ ਸਾਡੇ ਫਰੈਂਡ ਹੀ ਹੈਗੇ, ਉਹ ਤਾਂ ਟਰੱਕ ਚਲਾਉਂਦੇ ਆ ਜਾਂ ਉਹ ਤਾਂ ਇਹ ਕਰਦੇ। ਮੈਂ ਕਿਹਾ ਜੀ ਮੈਂ ਕਿਹਾ ਜੀ ਨਾ, ਪੁਰਾਣੇ ਆਏ ਹੋਏ ਆ, ਉਹਨਾਂ ਦੀ ਉਹਨਾਂ ਦੀ ਰੈਜ਼ੀਡੈਂਸੀ ਇਦਾਂ ਹੀ ਹੋਈ ਸੀ।
ਉਹ ਪੁਰਾਣੇ ਆਏ ਹੋ ਆ।
ਮੈਂ ਕਿਹਾ ਹੋ ਸਕਦਾ ਉਸ ਟਾਈਮ ਤੇ ਜਦੋਂ ਉਹਨਾਂ ਦੀ ਰੈਜ਼ੀਡੈਂਸੀ ਹੋਈ ਤਾਂ ਉਹ ਹਾਂ
ਆ ਵੀ ਉਹ ਪਾਰਟਿਕੂਲਰ ਉਹ ਟਾਈਮ ਫਰੇਮ ਉਦਾਂ ਦਾ ਹੋਵੇ ਜਿੱਥੇ।
ਹੁਣ ਟਰੱਕ ਡਰਾਈਵਰ ਆ, ਜਦੋਂ ਪਹਿਲਾਂ ਇਹਨਾਂ ਨੇ ਵਰਕ ਟੂ ਰੈਜ਼ੀਡੈਂਸੀ ਕੱਢੀ ਹੈਗੀ ਆ ਅੰਡਰ ਟਰਾਂਸਪੋਰਟ ਸੈਕਟਰ, ਹੁਣ ਅੱਜ ਦੀ ਡੇਟ 'ਚ ਅਗਰ ਉਹ ਕਹਿਣ ਕਿ ਉਹ 'ਚ ਰੈਜ਼ੀਡੈਂਸੀ ਹੋ ਰਹੀ ਤਾਂ ਨਹੀਂ ਹੋ ਰਹੀ।
ਯੈਸ,
ਜਿਹੜਾ ਨਵਾਂ ਬੰਦਾ ਸ਼ੁਰੂ ਕਰ ਰਿਹਾ ਉਹਦੀ ਨਹੀਂ ਹੋ ਰਹੀ।
ਬਿਲਕੁਲ ਸਹੀ, ਬਿਲਕੁਲ ਸਹੀ,
ਜਿੰਨੇ ਉਸ ਪੀਰੀਅਡ ਦੇ ਵਿੱਚ ਸ਼ੁਰੂ ਕੀਤਾ ਉਹ ਪਾਥਵੇ ਤੇ ਹੈਗਾ ਆ। ਬਟ ਉਹ ਹਰ ਹਰ ਇੱਕ time to time immigration rule change ਹੁੰਦੇ ਰਹਿੰਦੇ ਹੈਗੇ ਆ।
ਬਿਲਕੁਲ ਸਹੀ। ਜੀ ਜੀ,
ਤੇ ਜੇ ਤੁਹਾਨੂੰ ਨਹੀਂ ਪਤਾ, ਮੈਂ ਤਾਂ ਇਹੀ ਐਡਵਾਈਸ ਕਰੂੰਗਾ ਕਿ ਪਲੀਜ਼ ਕਿਸੇ ਨੂੰ ਗਲਤ ਐਡਵਾਈਸ ਨਾ ਕਰੋ।
ਹਾਂਜੀ
ਠੀਕ ਹੈ, ਸਾਰੇ ਮੈਂ ਫ੍ਰੀ ਬੈਠਾ, ਬੜੇ ਹੋਰ ਹੈਗੇ ਜਿਹੜੇ ਫ੍ਰੀ ਕੰਸਲਟੇਸ਼ਨ ਕਰਦੇ ਹੈਗੇ ਆ।
ਹਾਂਜੀ,
ਔਰ ਮੈਂ ਦੇਖਿਆ ਕਿ ਕਲਾਇੰਟਸ ਕਈ ਇਦਾਂ ਦੇ ਹੈਗੇ ਆ ਕਿ ਉਹ ਚਾਰ ਚਾਰ ਜਗ੍ਹਾ ਸਲਾਹ ਲੈ ਕੇ ਫਿਰ ਉਹਨਾਂ ਨੂੰ ਜਿੱਥੋਂ ਵਧੀਆ ਲੱਗਦਾ ਉੱਥੇ ਜਾ ਕੇ ਸਾਈਨ ਅਪ ਕਰਦੇ ਆ ਤੇ ਕਰਦੇ ਹੈਗੇ ਆ। ਇਹ ਮਾੜੀ ਗੱਲ ਨਹੀਂ ਹੈ, ਤੁਹਾਡੇ ਲਈ ਵੀ, ਉਸ ਬੰਦੇ ਲਈ ਵੀ ਵਧੀਆ, ਉਹਨੂੰ ਹਰ ਬੰਦੇ ਦੇ ਹਿਸਾਬ ਨਾਲ ਉਹਨੂੰ ਆਪਸ਼ਨਸ ਪਤਾ ਲੱਗਦੀਆਂ।
ਬਿਲਕੁਲ ਠੀਕ। ਹੂੰ
But at least go to some advisor, advisor ਕੋਲੋਂ ਜਾ ਕੇ ਸਲਾਹ ਲਓ ਜਿਹੜਾ ਇਸ ਇਸ ਚੀਜ਼ ਦਾ ਪ੍ਰੋਫੈਸ਼ਨਲ ਆ, ਉਹ ਕੰਮ ਕਰਦਾ ਹੈਗਾ। ਤੁਸੀਂ ਇਦਾਂ ਹੀ ਕਿਸੇ ਬੰਦੇ ਦੀ ਸਲਾਹ ਦੇ ਉੱਤੇ ਆਪਣੀ ਲਾਈਫ ਨਾ ਛੱਡ ਦਿਓ, ਉਹ ਚੀਜ਼ ਦੇ ਉੱਤੇ ਨਾ ਰੱਖੋ।
ਤੁਸੀਂ ਉਹ ਨਾ ਕਰੋ। ਹਾਂ, ਮੈਂ ਇਹ ਚੀਜ਼ ਦੇਖਦਾ ਵੀ ਜਦੋਂ ਕਿਸੇ ਦਾ ਕਿਸੇ ਵੀ ਕੈਟਾਗਰੀ ਦੇ ਵਿੱਚ ਵੀਜ਼ਾ ਰਿਜੈਕਸ਼ਨ ਆ ਜਾਂਦਾ, ਉਦੋਂ ਵੀ ਲੋਕ ਬਹੁਤ ਛੇਤੀ ਪੈਨਿਕ ਹੋ ਜਾਂਦੇ ਆ। ਉਹਨਾਂ ਹਾਲਾਤਾਂ ਦੇ ਵਿੱਚ ਆਬਵੀਅਸਲੀ ਵੇਰੀ ਕਰਦਾ ਕਿ ਕਿਸ ਕੈਟਾਗਰੀ ਦੇ ਵਿੱਚ ਤੁਹਾਡਾ ਵੀਜ਼ਾ ਰਿਫਿਊਜ਼ਲ ਆਇਆ। ਉਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਸਾਡੇ ਭਾਈਚਾਰੇ ਦੇ ਜਿਹੜੇ ਭੈਣਾਂ ਭਰਾ, ਉਹਨਾਂ ਨੂੰ ਜ਼ਰੂਰ ਗਾਈਡ ਕਰੋ। ਮੈਂ ਦੇਖ ਰਿਹਾ ਵੀ ਫਰਜ਼ ਕਰੋ ਕਿਸੇ ਨੇ ਵਿਆਹ ਸ਼ਾਦੀ ਰੱਖੀ ਹੋਈ ਆ ਤੇ ਉਹਨਾਂ ਨੇ ਆਪਣੇ ਸਹੁਰੇ ਪਰਿਵਾਰ ਚੋਂ ਜਾਂ ਪੇਕੇ ਪਰਿਵਾਰ ਚੋਂ ਜਿਹੜੇ ਆਪਣੇ ਸ਼ੁਭਚਿੰਤਕ ਨੇ, ਰਿਸ਼ਤੇਦਾਰ ਨੇ, ਉਹਨਾਂ ਨੂੰ ਇੰਡੀਆ ਤੋਂ ਜਾਂ ਕਿਸੇ ਹੋਰ ਮੁਲਕ ਤੋਂ ਵਿਜ਼ਟਰ ਵੀਜ਼ਾ ਅਪਲਾਈ ਕੀਤਾ, ਉਹਨਾਂ ਨੂੰ ਤੁਸੀਂ ਜੈਨਰਿਕਲੀ ਕੀ ਕਹਿਣਾ ਚਾਹੁੰਦੇ ਹੋ ਤੇ ਉਹਦੇ ਵਿੱਚੋਂ ਜੇ ਇੱਕ ਰਿਫਿਊਜ਼ਲ ਆ ਜਾਂਦੀ ਆ ਖੁਦਾ ਨਾ ਖਾਸਤਾ, ਤਾਂ ਫਿਰ ਉਹਨਾਂ ਦੇ ਲਈ ਕੀ ਹੁਕਮ ਆ ਤੁਹਾਡੇ ਵੱਲੋਂ?
ਹੂੰ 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 ਆ ਦੇਖੋ ਸਰ, ਵਿਜ਼ਟਰ ਵੀਜ਼ਾ ਜਦੋਂ ਆਪਾਂ ਅਪਲਾਈ ਕਰਦੇ, ਉਹਦੇ 'ਚ ਤਾਂ ਵੀਜ਼ਾ ਅਫਸਰ ਕੋਲ ਕਾਫੀ ਜ਼ਿਆਦਾ ਪਾਵਰ ਹੁੰਦੀ ਹੈਗੀ ਹੈ ਕਿ ਉਹ ਆਪਣੀ ਤੁਹਾਡੀ ਡਿਸਕ੍ਰਿਸ਼ਨ ਵੀ ਯੂਜ਼ ਕਰ ਸਕਦਾ ਹੈਗਾ ਆ।
ਯੈਸ,
ਠੀਕ ਹੈ, ਕਿਉਂਕਿ ਜਦੋਂ ਆਪਾਂ ਵਿਜ਼ਟਰ ਵੀਜ਼ਾ ਅਪਲਾਈ ਕਰਦੇ ਹਾਂ, ਆਪਾਂ ਇਧਰੋਂ ਇਨਵਾਈਟ ਕਰਦੇ ਹੈਗੇ ਐਜ਼ ਏ ਨਿਊਜ਼ੀਲੈਂਡ resident ਜਾਂ ਸਿਟੀਜ਼ਨ, ਆਪਣੇ ਵੱਲੋਂ ਇੱਕ ਸਪਾਂਸਰਸ਼ਿਪ ਜਾਂਦੀ ਹੈ, ਆਪਾਂ ਕਹਿੰਦੇ ਕਿ ਇਹਦੀ ਫਾਈਨੈਂਸ਼ੀਅਲ ਅੰਡਰਟੇਕਿੰਗ ਇਹ ਲੈ ਰਹੇ, ਅਸੀਂ ਲੈ ਰਹੇ ਹਾਂ।
ਹਾਂਜੀ,
ਬਟ ਫਿਰ ਵੀ ਉਹ ਜਦੋਂ ਵੀਜ਼ਾ ਅਫਸਰ ਵੀਜ਼ਾ ਦਿੰਦਾ ਹੈ ਨਾ, ਉਹ ਦੇਖਦਾ ਹੈ ਕਿ ਅਗਲੇ ਬੰਦੇ ਦਾ ਪ੍ਰੋਫਾਈਲ ਕੀ ਹੈ, ਜਿਹੜਾ ਵੀਜ਼ਾ ਐਪਲੀਕੈਂਟ ਹੈ ਉਹ ਉੱਥੇ ਕੀ ਕੰਮ ਕਰ ਰਿਹਾ, ਉਹਦੀ ਉੱਥੇ ਕਿੰਨੀ ਇਨਕਮ ਹੈ, ਕਿੰਨੀ ਸੇਵਿੰਗ ਹੈਗੀ ਆ, ਕੀ ਅਗਰ ਉਹਨੂੰ ਵੀਜ਼ਾ ਦੇ ਦਿੱਤਾ ਉਹਦੇ ਕੋਲ ਮੋਟਿਵ ਹੈਗਾ ਵਾਪਸ ਜਾਣ ਦਾ।
ਹੂੰ ਜੀ,
ਜੇ ਤਾਂ ਵੀਜ਼ਾ ਅਫਸਰ ਨੂੰ ਇਹ ਚੀਜ਼ਾਂ ਲੱਗਦੀਆਂ ਹੈਗੀਆਂ ਕਿ ਇਹ ਹੋਏ ਤੇ ਉਹਦਾ ਵੀਜ਼ਾ ਦਿੰਦੇ ਹੈਗੇ ਆ। ਹੁਣ ਜੇਕਰ ਇਸ ਤਰ੍ਹਾਂ ਦਾ ਹੈਗਾ, ਬੰਦਾ ਉੱਥੇ ਕੁਝ ਨਹੀਂ ਕਰ ਰਿਹਾ ਹੈਗਾ, ਫ੍ਰੀ ਹੈਗਾ, ਨਾ ਉਹਦੇ ਕੋਲ ਸੇਵਿੰਗਸ ਹੈਗੀਆਂ, ਤੇ ਇਦਾਂ ਦੇ ਕੇਸ ਡਿਕਲਾਈਨ ਹੋਣ ਦੇ ਵੀ ਚਾਂਸਸ ਕਾਫੀ ਹੁੰਦੇ ਹੈਗੇ ਆ।
ਬਿਲਕੁਲ ਸਹੀ। ਹੂੰ
ਠੀਕ ਹੈ, ਸੋ ਇਹ ਨਹੀਂ ਕਿ ਇੱਕ ਡਿਕਲਾਈਨ ਹੋ ਗਿਆ ਤੇ ਉਹਦੀ ਸਪਾਂਸਰ ਗਲਤ ਹੈਗੀ ਆ ਬੰਦੇ ਦੀ, ਹੋ ਸਕਦਾ ਕਿ ਦੂਸਰਾ ਐਪਲੀਕੈਂਟ ਦਾ ਪ੍ਰੋਫਾਈਲ ਹੀ ਹੋਵੇ।
ਬਿਲਕੁਲ। ਹੂੰ ਜੀ,
ਤੇ ਕਈ ਵਾਰੀ ਅਸੀਂ ਇਦਾਂ ਵੀ ਦੇਖਿਆ ਹੈਗਾ ਕਿ ਜਦੋਂ ਆ ਉਹ ਵੀਜ਼ਾ ਫਾਈਲ ਲਗਾਉਂਦੇ ਆ ਤੇ ਉਹ ਚੀਜ਼ਾਂ, ਡਾਕੂਮੈਂਟਸ ਉਹ ਆਪਣੇ ਵੱਲੋਂ ਵੀ ਘੱਟ ਹੀ ਲਗਾਉਂਦੇ ਆ। ਹੁਣ ਵੀਜ਼ਾ ਅਫਸਰ ਦੇਖਣਾ ਚਾਹੁੰਦਾ ਆ, ਤੁਹਾਡਾ ਮੋਟਿਵ ਕੀ ਹੈ ਇੱਥੇ ਆਉਣ ਦਾ, ਤੁਹਾਡਾ ਪਰਪਸ ਕੀ ਹੈਗਾ ਆ, ਤੁਹਾਡੇ ਕੋਲ ਵਾਪਸ ਇੰਡੀਆ ਜਾਣ ਦੇ ਕੀ ਕੀ ਇਨਸੈਂਟਿਵ ਹੈਗੇ ਕਿ ਤੁਸੀਂ ਵਾਪਸ ਚੱਲ ਜਾਓਗੇ, ਕੀ ਮੋਟਿਵ ਹੈਗਾ।
ਹੂੰ ਕਾਰਨ ਕਿਹੜੇ ਆ?
ਅਗਰ ਉਹ ਬੰਦਾ ਉੱਥੇ ਜੌਬ ਕਰ ਰਿਹਾ ਜਾਂ ਅੱਛਾ ਬਿਜ਼ਨਸ ਕਰ ਰਿਹਾ ਹੈਗਾ, ਉਹਦੀ ਉੱਥੇ ਫੈਮਿਲੀ ਬਾਕੀ ਉੱਥੇ ਹੈਗੀ ਆ, ਅਗਰ ਉਹ ਸਾਰਾ ਉਹਦਾ ਉੱਥੇ ਹੈਗਾ ਆ, ਉਹਦੀ ਰਿਟਰਨ ਉੱਥੇ ਅੱਛੀ ਹੈਗੀ ਆ, ਤੇ ਵੀਜ਼ਾ ਅਫਸਰ ਉਹਨੂੰ ਵੀਜ਼ਾ ਜਲਦੀ ਦੇਗਾ ਐਜ਼ ਕੰਪੇਅਰ ਟੂ ਦੂਸਰਾ ਬੰਦਾ ਜਿਹਦਾ ਜਿਹਦਾ ਕੀ ਹੈ ਅਨਮੈਰਿਡ ਹੈਗਾ ਆ, ਜਿਹੜਾ ਕਿ ਆਪਣੀ ਉੱਥੇ ਕੋਈ ਫੈਮਿਲੀ ਟਾਈਜ਼ ਨਹੀਂ ਹੈਗੀਆਂ ਇੰਨੀਆਂ।
ਯੈਸ ਹਾਂਜੀ ਜੀ।
ਸੋ ਅਸੀਂ
ਕਿੰਨਾ ਸਮਾਂ ਪਹਿਲਾਂ ਵੈਸੇ ਅਪਲਾਈ ਕਰਨਾ ਚਾਹੀਦਾ ਆਪਾਂ ਨੂੰ?
Minimum sir one and half month ਤਾਂ ਕਰਨਾ ਚਾਹੀਦਾ, ਜੋ ਜੋ ਤੁਹਾਡੀ ਇਵੈਂਟ ਹੈਗਾ।
ਠੀਕ ਹੈ,
ਅਗਰ ਉਸ ਤੋਂ ਵੀ ਪਹਿਲਾਂ ਕਰ ਸਕੋ ਤਾਂ ਜ਼ਿਆਦਾ ਵਧੀਆ, ਕਿਉਂਕਿ ਤਿੰਨ ਤੋਂ ਚਾਰ ਹਫ਼ਤੇ ਕਈ ਵਾਰੀ ਇਮੀਗ੍ਰੇਸ਼ਨ ਵੀ ਲੈ ਲੈਂਦੀ ਆ, ਫਿਰ ਤੁਸੀਂ ਟਿਕਟ ਵੀ ਲੈਣੀ ਆ ਤੇ ਆਉਣਾ ਵੀ ਹੈਗਾ ਆ।
ਵੈਰੀ ਗੁੱਡ। ਸਾਡੇ ਤਾਂ ਚੰਗੇ ਭਾਗ ਆ ਵੀ ਵਿਨੋਦ ਜੁਨੇਜਾ ਜੀ ਜਿਹੜੇ ਆ, ਉਹਨਾਂ ਨੇ ਪਿਛਲੇ ਹਫਤੇ ਹੀ ਦਫ਼ਤਰ ਜਿਹੜਾ ਖੋਲ੍ਹਤਾ ਤੇ ਚਾਰ ਕੇਸ ਜਿਹੜੇ ਘੜਿੱਚ ਵੀ ਕਰਤੇ। ਲੇਕਿਨ ਇਮੀਗ੍ਰੇਸ਼ਨ ਨੂੰ ਲੈ ਕੇ ਜਾਂ ਹੋਰ ਬਹੁਤ ਸਾਰੇ ਸਾਡੇ ਭੈਣਾਂ ਭਰਾ ਇਦਾਂ ਦੇ ਆ ਜਿਹੜੇ ਹਲੇ ਵਾਪਸ ਕੰਮਾਂ ਕਾਰਾਂ ਤੇ ਨਹੀਂ ਪਹੁੰਚੇ। ਇਹ ਵੀ ਇਸ ਮੁਲਕ ਦੀ ਬਹੁਤ ਵੱਡੀ ਤਰਾਸਦੀ ਆ, ਮੈਂ ਦੇਖਿਆ।
ਹਾਂਜੀ ਸਰ, ਮੋਸਟਲੀ ਮੈਂ ਦੇਖਿਆ ਜ਼ਿਆਦਾ ਬਿਜ਼ਨੈਸਿਸ ਤਾਂ ਇਸ ਮੰਡੇ ਤੋਂ ਹੀ ਸ਼ੁਰੂ ਹੋ ਰਹੇ ਹੈਗੇ ਆ।
ਯੈਸ,
ਤੇ
thank you very much. ਤੁਸੀਂ ਸਾਡੇ ਭਾਈਚਾਰੇ ਲਈ ਹਮੇਸ਼ਾ ਤੋਂ ਬਹੁਤ ਸੋਹਣੇ ਢੰਗ ਦੇ ਨਾਲ ਉਹਨਾਂ ਦੀ ਸੇਵਾ 'ਚ ਹਾਜ਼ਰ ਰਹਿੰਦੇ ਹੋ, ਖਾਸ ਤੌਰ ਤੇ ਜਿਹੜੀ ਪਹਿਲੀ ਕੰਸਲਟੇਸ਼ਨ ਫ੍ਰੀ ਵਾਲੀ ਗੱਲ ਆ। ਦੂਜੇ ਪਾਸੇ ਧਰਮਿੰਦਰ ਸਿੰਘ ਜੌਲ ਹੁਣੀ ਤੁਹਾਡੀ ਗੱਲਬਾਤ ਨੂੰ ਪਸੰਦ ਕਰ ਰਹੇ ਆ। ਕਹਿੰਦੇ ਭਾਜੀ, very good topic, people need to use a lawyer so he can fight with immigration if need in tough cases. Obviously ਜਿਹੜੇ ਲਾਇਸੈਂਸ ਇਮੀਗ੍ਰੇਸ਼ਨ ਐਡਵਾਈਜ਼ਰ ਨੇ, ਉਹਨਾਂ ਦੇ ਕੰਟੈਕਸਟ ਦੇ ਵਿੱਚ ਇਹ ਗੱਲ ਕਰ ਰਹੇ ਆ। ਤੇ ਇੱਕ WhatsApp ਦੇ ਉੱਤੇ ਮੈਸੇਜ ਆਇਆ ਸੀ, ਉਹਨਾਂ ਨੂੰ ਮੈਂ ਤੁਹਾਡਾ ਜਿਹੜਾ ਨਾਮ ਤੇ ਫੋਨ ਨੰਬਰ ਭੇਜ ਦਿੱਤਾ, ਉਹ ਤੁਹਾਨੂੰ ਨਿੱਜੀ ਤੌਰ ਤੇ ਜਲਦੀ ਹੀ ਕਾਲ ਕਰਨਗੇ।
ਜੀ।
ਭਾਜੀ, ਕੋਈ ਹੋਰ ਅਜਿਹੀ ਗੱਲ ਜਿਹੜੀ ਨਵੇਂ ਮਾਈਗ੍ਰੈਂਟਸ ਨੂੰ ਤੁਸੀਂ ਸਲਾਹ ਦੇਣੀ ਚਾਹੁੰਦੇ ਹੋ? ਫਰਜ਼ ਕਰੋ ਉੱਥੋਂ ਕਿਸੇ ਗਲਤ ਕਿਸਮ ਦੇ ਏਜੰਟ ਦੇ ਹੱਥੇ ਚੜ੍ਹ ਕੇ ਇਸ ਮੁਲਕ ਦੇ ਵਿੱਚ ਆ ਤਾਂ ਗਏ, ਲੇਕਿਨ ਬਹੁਤ ਥੋੜ੍ਹੇ ਡਿਊਰੇਸ਼ਨ ਦੇ ਲਈ ਉਹਨਾਂ ਦੇ ਕੋਲ ਵੈਲਿਡ ਵੀਜ਼ਾ ਹੈ, ਉਹਨੂੰ ਅੱਗੇ ਵਧਾਉਣ ਦੇ ਲਈ ਆਬਵੀਅਸਲੀ ਉਹਨਾਂ ਨੂੰ ਦਿਨ ਰਾਤ ਸੁਪਨੇ ਉਸੇ ਗੱਲ ਦੇ ਹੀ ਆਉਂਦੇ ਆ, ਲੇਕਿਨ ਰਾਹ ਨਹੀਂ ਪਤਾ ਕਿਹੜੇ ਪਈਏ।
ਹੂੰ
ਉਹ ਰਾਹ ਤੁਸੀਂ ਪਾਉਣਾ ਹੋਵੇ ਤਾਂ ਤੁਸੀਂ ਆਪਣੇ ਵੱਲੋਂ ਜ਼ਰੂਰ ਸਲਾਹ ਦਿਓ।
ਦੇਖੋ ਸਰ, ਜਿਹੜੇ ਤਾਂ ਵਿਜ਼ਟਰ ਵੀਜ਼ਾ ਤੇ ਆਏ ਹੈਗੇ ਆ, ਅਗਰ ਉਹ ਜਨਰਲ ਵਿਜ਼ਟਰ ਵੀਜ਼ਾ ਤੇ ਆਏਗਾ ਤਾਂ ਉਹਨਾਂ ਕੋਲ ਅੱਗੇ ਹੈਗਾ ਕਿ ਉਹ ਅੱਗੇ ਆਪਣਾ ਕੋਈ ਨਾ ਕੋਈ ਇੱਥੇ ਵੀਜ਼ਾ ਪਾ ਸਕਦੇ। ਜੇ ਉਹਨਾਂ ਨੂੰ ਕੋਈ ਜੌਬ ਆਫਰ ਮਿਲ ਰਹੀ ਹੈਗੀ ਆ ਤੇ ਉਹ ਜੌਬ ਵਾਸਤੇ ਉਹ ਸਕਿੱਲਫੁਲ ਹੈਗੇ ਆ ਤੇ ਉਹ ਮਿਨੀਮਮ ਰਿਕੁਆਇਰਮੈਂਟਸ ਨੂੰ ਮੀਟ ਕਰ ਰਹੇ ਹੈਗੇ ਆ, ਤੇ ਸਿੱਧਾ ਐਕ੍ਰੈਡਿਟਡ EMPLOYER work visa ਵੀ ਪਾ ਸਕਦੇ ਆ।
ਹਾਂਜੀ ਜੀ
ਅਦਰਵਾਈਜ਼ ਅਗਰ ਉਹ ਸਟੂਡੈਂਟ ਵੀਜ਼ਾ ਵਾਸਤੇ ਵੀ ਉਹ ਸਕਿੱਲਫੁਲ ਹੈਗੇ ਆ, ਜੇ ਉਹਨਾਂ ਕੋਲ ਆਈਲੈਟਸ ਹੈਗਾ ਆ, ਉਹਨਾਂ ਕੋਲ ਫੰਡਸ ਹੈਗੇ ਆ ਤੇ ਉਹ ਅੱਗੇ ਉਹਨਾਂ ਦੀ ਬੋਨਾਫਾਈਡ ਇੰਟੈਂਸ਼ਨ ਹੈਗੀ ਆ, ਤੇ ਉਹ ਸਟੂਡੈਂਟ ਵੀਜ਼ਾ ਵੀ ਪਾ ਸਕਦੇ ਆ। ਬਟ ਅਸੀਂ ਕਈ ਵਾਰੀ ਦੇਖਿਆ ਕਈ ਜਿਹੜੇ ਇੰਡੀਆ ਤੋਂ ਆਉਂਦੇ ਨਾ, ਗਲਤ ਏਜੰਟਸ ਦੇ ਹੱਥੋਂ ਆਉਂਦੇ ਹੈਗੇ ਆ, ਉੱਥੇ ਉਹ ਗਲਤ ਪੇਪਰ ਲਗਾ ਦਿੰਦੇ ਆ ਕਈ ਵਾਰੀ, ਤੇ ਜਦੋਂ ਅਗਲੀ ਐਪਲੀਕੇਸ਼ਨ ਅਸੀਂ ਲਗਾਈ ਹੈ ਤਾਂ ਉਹ ਪੁਰਾਣੀ ਫਾਈਲ ਚੱਕ ਲੈਂਦੇ ਆ ਤੇ ਉਹ ਕਹਿੰਦੇ ਕਿ ਤੁਸੀਂ ਉਸ ਟਾਈਮ ਤਾਂ ਆਹ ਦੱਸਿਆ ਸੀ।
ਹਾਂਜੀ
ਉਹ ਚੀਜ਼ਾਂ ਨਾ ਕਰੋ ਪਲੀਜ਼, ਆਪਣੇ ਆਪ ਨੂੰ ਉੱਥੇ ਜੋ ਪ੍ਰੋਫਾਈਲ ਸਹੀ ਹੈ ਉਸ ਹਿਸਾਬ ਦਾ ਵੀਜ਼ਾ ਲਵਾ ਕੇ ਆਓ, ਤਾਂ ਜੋ ਕਿ ਅਗਰ ਤੁਸੀਂ ਇੱਥੇ ਆ ਕੇ ਅੱਗੇ ਪਾਣਾ ਹੈਗਾ ਤੇ ਤੁਹਾਡੇ ਪੁਰਾਣੀ ਫਾਈਲ ਵੀ ਚੈੱਕ ਹੋ ਸਕਦੀ ਹੈਗੀ ਆ, ਤੇ ਤੁਹਾਡੇ ਅਗਰ ਪੁਰਾਣੇ ਡਾਕੂਮੈਂਟ ਵੀ ਗਲਤ ਹੈਗੇ ਆ, then you have to return back.
ਹਾਂ, ਇਹ ਬਿਲਕੁਲ ਬਿਲਕੁਲ ਸਹੀ।
ਹੋਰ ਕੋਈ ਤਰੀਕਾ ਹੀ ਨਹੀਂ ਹੈ, ਕਿਉਂਕਿ ਜੇ ਉਹਨਾਂ ਨੂੰ ਇੱਕ ਵਾਰੀ ਪਤਾ ਲੱਗ ਗਿਆ ਕਿ ਤੁਹਾਡੇ ਡਾਕੂਮੈਂਟਸ ਗਲਤ ਹੈ, ਇਮੀਗ੍ਰੇਸ਼ਨ ਨਿਊਜ਼ੀਲੈਂਡ ਬਹੁਤ ਸਟ੍ਰਿਕਟ ਹੈ ਇਸ ਮਾਮਲੇ 'ਚ। ਇਸ ਮਾਮਲੇ ਦੇ ਵਿੱਚ ਉਹ ਜਿਹੜੇ ਹੈਗੇ ਆ, ਬਹੁਤ ਸੀਰੀਅਸਲੀ ਲੈਂਦੇ ਆ ਤੇ ਉਹ ਤੁਹਾਡਾ ਵੀਜ਼ਾ ਦੇ ਚਾਂਸਸ ਬਹੁਤ ਘੱਟ ਹੈ, ਅਗਰ ਤੁਸੀਂ ਪੁਰਾਣੇ ਵੀ ਕੋਈ ਗਲਤ ਡਾਕੂਮੈਂਟ ਲਗਾ ਕੇ ਆਏ ਹੋਏ ਆ ਤੇ।
ਹੂੰ। ਸੋ ਬੈਟਰ ਇਹੀ ਆ ਕਿ ਪ੍ਰੋਫੈਸ਼ਨਲ ਬੰਦਿਆਂ ਦੀ ਰਾਏ ਜਿਹੜੀ ਆ ਉਹ ਲਈ ਜਾਵੇ।
ਇੰਡੀਆ ਤੋਂ ਵੀ ਪ੍ਰੋਫੈਸ਼ਨਲ ਬੰਦੇ ਤੋਂ ਵੀਜ਼ਾ ਕਰਵਾਓ, ਕਿਉਂਕਿ ਵੀਜ਼ਾ ਦੇਖੋ, ਜ- ਗਲਤ ਡਾਕੂਮੈਂਟ ਨਾਲ ਕੋਈ ਜ਼ਿਆਦਾ ਨਹੀਂ ਵੀਜ਼ੇ ਲੱਗ ਜਾਂਦੇ।
ਹੂੰ।
ਤੁਸੀਂ ਆਪਣੀ ਪ੍ਰੋਫਾਈਲ ਨੂੰ ਅੱਛੀ ਤਰ੍ਹਾਂ ਐਕਸਪਲੇਨ ਕਰੋ। ਕਈ ਵਾਰ ਅਸੀਂ ਦੇਖਿਆ ਬੰਦੇ ਦੀ ਇੰਨੀ ਅੱਛੀ ਪ੍ਰੋਫਾਈਲ ਆ, ਬਟ ਫਿਰ ਵੀ ਉਹ ਏਜੰਟ ਕੋਲ ਗਿਆ, ਏਜੰਟ ਉਹਦੇ ਪ੍ਰੋਫਾਈਲ ਹੀ ਡਿਫਰੈਂਟ ਕਰਤੀ।
ਓਹੋ।
ਬੰਦੇ ਬੰਦੇ ਦੀ ਆਪਣੀ ਅਹ, ਉਹਦੇ ਕੋਲ ਆਪ- ਆਪਣੇ ਜੇ ਜੇ ਫਾਰਮ ਹੈਗੇ, ਦਸ ਬਾਰਾਂ ਲੱਖ ਸਾਲ ਦੇ ਕਮਾ ਰਿਹਾ, ਐਗਰੀਕਲਚਰ ਪ੍ਰਾਪਰਟੀ ਹੈਗੀ ਆ ਤੇ ਉਹਨੂੰ ਉਹਦਾ ਕੋਈ ਬਿਜ਼ਨਸ ਦਿਖਾਤਾ, ਜੀਐਸਟੀ ਰਿਟਰਨ ਗਲਤ ਦਿਖਾਤੀ, ਉਹ ਸਭ ਤੇ ਉਹ ਬਾਅਦ ਦੇ ਵਿੱਚ ਇੱਥੇ ਆ ਕੇ ਉਹ ਅੱਗੇ ਕੁਝ ਵੀਜ਼ਾ ਪਾ ਹੀ ਨਹੀਂ ਸਕਿਆ।
ਉਹ ਜੈਨੂਅਨ ਸੀ, ਆਪਣੇ ਲੈਵਲ ਤੇ ਜੈਨੂਅਨ ਸੀ, ਹਾਂਜੀ। ਯੈਸ। ਉੱਥੇ ਰੌਲਾ ਪੈ ਗਿਆ।
ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਗਲਤ ਹੋ ਜਾਂਦੀਆਂ ਹੈਗੀਆਂ।
ਜੀ। ਬਿਲਕੁਲ ਸਹੀ, ਧੰਨਵਾਦ।
ਅਦਰਵਾਈਜ਼ ਅਗਰ ਤੁਹਾਡੇ ਕੋਲ ਜਨਰਲ ਵਿਜ਼ਟਰ ਵੀਜ਼ਾ ਤੇ ਵੀ ਹੈਗੇ, ਤੁਸੀਂ ਆ ਕੇ ਕਰ ਸਕਦੇ, ਬਟ ਅਗਰ ਲਿਮਿਟਿਡ ਵਿਜ਼ਟਰ ਵੀਜ਼ਾ ਹੈਗਾ ਆ, ਫਿਰ ਤੁਸੀਂ ਅੱਗੇ ਕੋਈ ਆਪਣਾ ਵੀਜ਼ਾ ਨਹੀਂ ਪਾ ਸਕਦੇ, ਕਿਉਂਕਿ ਉਹ ਇੱਕ ਸਪੈਸੀਫਿਕ ਪਰਪਸ ਲਈ ਮਿਲਦਾ ਹੈਗਾ ਤੇ ਤੁਹਾਨੂੰ ਜਿਹੜਾ ਹੈਗਾ ਉਹਦੇ 'ਚ ਤਾਂ ਵਾਪਸ ਹੀ ਜਾਣਾ ਪੈਣਾ ਹੈਗਾ।
ਆਬਵੀਅਸਲੀ। ਬਿਲਕੁਲ ਸਹੀ। ਅ, ਸ਼੍ਰੀ ਵਿਨੋਦ ਜੁਨੇਜਾ ਜੀ, ਜਿਹੜੇ ਕਿ ਇਮੀਗ੍ਰੇਸ਼ਨ ਐਂਡ ਮਾਈਗ੍ਰੇਸ਼ਨ ਸਪੈਸ਼ਲਿਸਟ ਨੇ, ਇਮੀਗ੍ਰੇਸ਼ਨ ਸਟਾਰ ਦੀ ਫਰਮ ਵੱਲੋਂ ਆਪਣੀ ਹਾਜ਼ਰੀ ਲਵਾ ਰਹੇ ਸਨ। ਨੰਬਰ ਦੋ ਸੌ ਸਤਾਈ ਗ੍ਰੇਟ ਸਾਊਥ ਰੋਡ, ਪਾਪਾਟੋਇਟੋ ਦੇ ਵਿੱਚ ਤੁਸੀਂ ਉਹਨਾਂ ਨੂੰ ਪਰਸਨਲੀ ਵੀ ਜਾ ਕੇ ਮਿਲ ਸਕਦੇ ਹੋ। ਪਹਿਲੀ ਕੰਸਲਟੇਸ਼ਨ ਬਿਲਕੁਲ ਫ੍ਰੀ ਹੈ ਔਰ ਇਹ ਸਾਰੀਆਂ ਸਰਵਿਸਿਜ਼ ਜਿਹੜੀਆਂ ਇਸ ਵਕਤ ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋ, ਇਹਨਾਂ ਸਾਰੀਆਂ ਨੂੰ ਹੀ ਬਹੁਤ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਉਹ ਡੀਲ ਕਰਦੇ ਨੇ ਔਰ ਉਹਨਾਂ ਨਾਲ ਗੱਲਬਾਤ ਜਿਹੜੀ ਹੈ ਉਹ ਸਾਲ ਦੇ ਵੱਖ-ਵੱਖ ਸਮਿਆਂ ਦੇ ਉੱਤੇ ਵੱਖ-ਵੱਖ ਵਿਸ਼ਿਆਂ ਦੇ ਉੱਤੇ ਇਸੇ ਤਰ੍ਹਾਂ ਹੁੰਦੀ ਰਹੇਗੀ। ਤੁਹਾਡੀ ਕੋਈ ਵੀ ਅ, ਸਵਾਲ ਹੋਣ, ਚਾਹੇ ਭਾਰਤ ਤੋਂ ਤੁਹਾਡੇ ਰਿਸ਼ਤੇਦਾਰਾਂ ਦੇ ਕੋਈ ਸਵਾਲ ਹੋਣ, ਤੇ ਯਾਦ ਰੱਖੋ ਉਹਨਾਂ ਦੇ ਨਾਲ ਤੁਸੀਂ ਇਮੀਗ੍ਰੇਸ਼ਨ ਸਟਾਰ ਦੀ ਵੈਬਸਾਈਟ ਤੇ ਜਾ ਕੇ ਹੋਰ ਵੀ ਡੀਟੇਲਸ ਉੱਥੋਂ ਲੈ ਸਕਦੇ ਹੋ, ਜਾਂ ਫਿਰ ਤੁਸੀਂ plus six four double two five nine two eight zero double seven ਦੇ ਉੱਤੇ ਗੱਲਬਾਤ ਕਰ ਸਕਦੇ ਹੋ। ਔਰ ਮੈਨੂੰ ਇਸ ਗੱਲ ਦੀ ਬਹੁਤ ਤਸੱਲੀ ਹੈ ਕਿ ਹੁਣ ਤੱਕ ਦਾ ਉਹਨਾਂ ਦਾ ਜਿਹੜਾ ਸਫ਼ਰ ਹੈ ਉਹ ਬਹੁਤ ਸ਼ਾਨਦਾਰ ਰਿਹਾ। ਹੁਣ ਤੱਕ ਦਾ ਭਾਈਚਾਰੇ ਦੇ ਵਿੱਚ ਉਹਨਾਂ ਦਾ ਜਿਹੜਾ ਬਹਿਣ ਖਲੋਣਾ, ਉਹਦੀ ਚਰਚਾ ਅਸੀਂ ਅਕਸਰ ਹਮੇਸ਼ਾ ਪੋਜ਼ਿਟਿਵ ਵੇ ਦੇ ਵਿੱਚ ਹੀ ਕਰਦੇ ਹਾਂ। ਜਸਵਿੰਦਰ ਕੌਰ ਹੁਣੀ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਿਹਾ ਜੀ।
ਸਤਿ ਸ਼੍ਰੀ ਅਕਾਲ ਜੀ।
ਔਰ ਮੈਨੂੰ ਲੱਗਦਾ ਭਾਈਚਾਰਾ ਵੀ ਇਹ ਜਿਹੜੀ ਗੱਲਬਾਤ ਆ ਉਹਨੂੰ ਹਮੇਸ਼ਾ ਸੁਣਨਾ ਚਾਹੁੰਦਾ, ਤਾਂ ਕਿ ਉਹਨਾਂ ਨੂੰ ਉਹਨਾਂ ਦੀ ਜ਼ਬਾਨ ਦੇ ਵਿੱਚ ਇਹ ਗੱਲ ਪਤਾ ਲੱਗੇ ਵੀ ਅਸਲ 'ਚ ਕਹਾਣੀ ਹੈ ਕੀ।
ਹਮ, ਬਿਲਕੁਲ ਜੀ।
ਜੀ, ਬਹੁਤ ਸ਼ੁਕਰੀਆ ਭਾਜੀ, ਬੜੀ ਮਿਹਰਬਾਨੀ।
Thank you ਜੀ, Thank you sir.
ਸਾਰਾ ਸਾਲ ਤੁਸੀਂ ਲੋਕਾਂ ਨੂੰ ਆਪਣੇ ਵਿਜ਼ਡਮ ਦੇ ਨਾਲ, ਆਪਣੇ ਤਜਰਬੇ ਨਾਲ, ਆਪਣੀ ਨੌਲੇਜ ਦੇ ਨਾਲ ਇਸੇ ਤਰ੍ਹਾਂ ਰੁਸ਼ਨਾਉਂਦੇ ਰਹੋ, ਤਾਂ ਕਿ ਉਹਨਾਂ ਦੇ ਰਾਹਾਂ ਦੇ ਵਿੱਚ ਵੀ ਉਹੀ ਰੋਸ਼ਨੀ ਹੋ ਸਕੇ ਜਿਹੜੀ ਕਦੇ ਸਾਡੇ ਰਾਹਾਂ ਦੇ ਵਿੱਚ ਸੀ ਅਤੇ ਉਹਦੀ ਸਾਨੂੰ ਬੜੀ ਉਡੀਕ ਰਹੀ।
Thank you ਜੀ,
ਨਵੇਂ ਪੂਰ ਦੇ ਜਿਹੜੇ ਮੁੰਡੇ ਕੁੜੀਆਂ ਨੇ, ਕਿਰਪਾ ਕਰਕੇ ਉਹ ਜ਼ਰੂਰ ਇਸ ਗੱਲ ਦਾ ਖਿਆਲ ਰੱਖਣ ਕਿ ਲਾਇਸੈਂਸਡ ਇਮੀਗ੍ਰੇਸ਼ਨ ਐਡਵਾਈਜ਼ਰ ਦੇ ਨਾਲ ਉਹ ਆਪਣੀ ਸਲਾਹ ਜਿਹੜੀ ਆ ਉਹ ਹਮੇਸ਼ਾ ਅ, ਪਹਿਲ ਦੇ ਆਧਾਰ ਦੇ ਉੱਤੇ ਕਰਨ। ਬਹੁਤ ਧੰਨਵਾਦ ਭਾਜੀ।
Thank you ਜੀ।